ਦੋਸਤੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜੁੜੇ ਹੋ Tath Saar TV ਦੇ ਨਾਲ। ਨਗਰ ਕੌਂਸਲ ਚੋਣਾਂ ਦੋ ਹਜ਼ਾਰ ਛੱਬੀ ਦਾ ਭਾਵੇਂ ਹਜੇ ਬਿਗੁਲ ਨਹੀਂ ਵੱਜਿਆ, ਪਰ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੋਣ ਸਰਗਰਮੀਆਂ ਨੂੰ ਲੈ ਕੇ ਸੰਭਾਵੀ ਉਮੀਦਵਾਰ ਅਤੇ ਪੁਰਾਣੇ ਮੌਜੂਦਾ ਕੌਂਸਲਰ ਸਰਗਰਮ ਹੋ ਚੁੱਕੇ ਹਨ। ਕਿਸ ਇਲਾਕੇ ਦੇ ਵਿੱਚ ਕਿੰਨਾ ਵਿਕਾਸ ਕਾਰਜ ਹੋਇਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸਦਾ ਹੈ ਜਾਂ ਫਿਰ ਵੋਟਰ ਦੱਸਦੇ ਹਨ। ਸਾਡੇ ਨਾਲ ਅੱਜ ਬਹੁਤ ਮਾਣਮੱਤੀ ਸ਼ਖਸੀਅਤ ਰਾਹੁਲ ਸੋਫਤ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਨ, ਜਿਨ੍ਹਾਂ ਦੇ ਵਾਈਫ ਦਿਲਰਾਜ ਸੋਫਤ, ਜੋ ਕਿ ਮੌਜੂਦਾ ਵਿਕਾਸ ਨਗਰ ਵਾਰਡ ਨੰਬਰ ਪੰਦਰਾਂ ਤੋਂ ਆਮ ਆਦਮੀ ਪਾਰਟੀ ਦੇ ਕੌਂਸਲਰ ਹਨ, ਮਹਿਲਾ ਕੌਂਸਲਰ ਹਨ। ਇਸ ਮੌਕੇ ਤੇ ਅੱਜ ਅਸੀਂ ਉਹਨਾਂ ਦੇ ਇਲਾਕੇ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਕੀ ਕੀ ਵਿਕਾਸ ਕਾਰਜ ਹੋਏ, ਸਰਕਾਰ ਰਹਿੰਦਿਆਂ ਉਹਨਾਂ ਦੇ ਇਲਾਕੇ ਦੇ ਵਿੱਚ ਕੀ ਵਿਕਾਸ ਹੋਇਆ ਤੇ ਕਿਹੜੇ ਵਿਕਾਸ ਕਾਰਜਾਂ ਨੂੰ ਲੈ ਕੇ ਉਹ ਕੰਮ ਕਰਵਾਉਣ ਦੇ ਵਿੱਚ ਮੋਹਰੀ ਭੂਮਿਕਾ ਅਦਾ ਕਰਦੇ ਹਨ, ਅੱਜ ਇਸ ਗੱਲਬਾਤ ਦੇ ਜ਼ਰੀਏ ਅਸੀਂ ਇੱਕ ਮੰਚ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸਭ ਤੋਂ ਪਹਿਲਾਂ ਰਾਹੁਲ ਸੋਫਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਲਖਵੀਰ ਸਿੰਘ ਜੀ। ਮੈਂ Tath Saar TV ਦਾ ਤੇ ਤੁਹਾਡਾ ਸਾਨੂੰ ਸਮਾਂ ਦੇਣ ਲਈ ਧੰਨਵਾਦੀ ਹਾਂ ਵੀ ਤੁਸੀਂ ਸਾਨੂੰ ਇਸ ਲਾਇਕ ਸਮਝਿਆ ਵੀ ਮੁਹੱਲੇ ਦੇ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਵਿਚਾਰ ਵਿਮਰਸ਼ ਸਾਂਝਾ ਕਰਨ ਆਏ ਹੋ। ਤੁਹਾਡਾ ਮੈਂ ਉਰੇ ਆਇਆਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ।
ਰਾਹੁਲ ਸੋਫਤ ਜੀ ਬਾਰੇ ਦੱਸ ਦਈਏ ਕਿ ਅ, ਰਾਜਨੀਤੀ ਦੇ ਵਿੱਚ ਪਿਛਲੇ ਕਾਫੀ ਸਾਲਾਂ ਤੋਂ ਸਰਗਰਮ ਹਨ ਅਤੇ ਇੱਕ ਵਾਰ ਅ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਆਜ਼ਾਦ ਉਮੀਦਵਾਰ ਵਜੋਂ ਅ, ਕੌਂਸਲ ਖੁਦ ਕੌਂਸਲਰ ਰਹੇ ਹਨ ਅਤੇ ਦੋ ਹਜ਼ਾਰ ਇੱਕੀ ਦੇ ਵਿੱਚ ਅ, ਆਮ ਆਦਮੀ ਪਾਰਟੀ ਦੇ ਜਿਹੜਾ ਅ, ਸਾਈਨ ਹੈ ਝਾੜੂ ਤੋਂ ਇਹ ਇਹਨਾਂ ਦੇ ਵਾਈਫ ਦਿਲਰਾਜ ਸੋਫਤ ਚੰਗੀਆਂ ਵੋਟਾਂ ਹਾਸਲ ਕਰਕੇ ਅ, ਵੋਟ ਜਿਹੜੇ ਹੈਗੇ ਨੇ ਉਹ ਉੱਥੋਂ ਦੇ ਕੌਂਸਲਰ ਬਣੇ ਹਨ। ਤੇ ਅ, ਰਾਹੁਲ ਜੀ ਨਾਲ ਮੈਂ ਤੁਹਾਡੇ ਨਾਲ ਪਹਿਲਾਂ ਇਹ ਸਵਾਲ ਪੁੱਛਣਾ ਚਾਹਾਂਗਾ ਕਿ ਅ, ਦੋ ਹਜ਼ਾਰ ਪੰਦਰਾਂ ਦੀ ਅਗਰ ਗੱਲ ਕਰੀਏ ਤੇ ਦੋ ਹਜ਼ਾਰ ਇੱਕੀ ਦੀ ਗੱਲ ਕਰੀਏ, ਇਹ ਵੋਟ ਪਰਸੈਂਟ ਦੇ ਵਿੱਚ ਕਿੰਨਾ ਮਾਰਜਨ ਵੱਧ ਵੋਟਾਂ ਨਾਲ ਜਿੱਤੇ ਤੁਸੀਂ?
ਹਾਂਜੀ ਹੂੰ। ਦੋ ਹਜ਼ਾਰ ਪੰਦਰਾਂ ਚ ਜੀ ਮੈਂ ਲਖਵੀਰ ਜੀ ਆਜ਼ਾਦ ਕੌਂਸਲਰ ਦੇ ਤੌਰ ਤੇ ਮੈਂ ਖੁਦ ਜਿੱਤਿਆ ਸੀਗਾ। ਉਦੋਂ ਮੈਨੂੰ ਅਠੱਤਰ ਪਰਸੈਂਟ ਲਗਭਗ ਵੋਟ ਪਈ ਸੀਗੀ। ਉਦੋਂ ਸਾਡਾ ਚੋਣ ਨਿਸ਼ਾਨ ਬੰਸਰੀ ਸੀ। ਦੋ ਹਜ਼ਾਰ ਇੱਕੀ ਚ ਜਦ ਇਲੈਕਸ਼ਨ ਹੋਈ, ਅਸੀਂ ਝਾੜੂ ਦੇ ਚੋਣ ਨਿਸ਼ਾਨ ਤੋਂ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜੇ, ਜਿਹਦੇ ਵਿੱਚ ਸਾਨੂੰ ਅੱਸੀ ਪਰਸੈਂਟ ਵੋਟ ਪਈ। ਤੇ ਸਾਡੀ ਇਸ ਅਮਲੋਹ ਹਲਕੇ ਦੀ ਆਮ ਆਦਮੀ ਪਾਰਟੀ ਦੀ ਪੰਚੀ, ਸਰਪੰਚੀ ਜਾਂ ਹੋਰ ਕਿਸੇ ਕੌਂਸਲਰ ਨੂੰ ਲੈ ਕੇ ਪਹਿਲੀ ਸੀਟ ਸੀ ਕਿ ਜਿਹੜਾ ਕਿ ਸਾਨੂੰ ਇਹ ਮਾਣ ਹਾਸਲ ਸੀ ਵੀ ਅਸੀਂ ਆਮ ਆਦਮੀ ਪਾਰਟੀ ਤੋਂ ਇਸ ਹਲਕੇ ਦੇ ਪਹਿਲੇ ਕੌਂਸਲਰ ਸੀ।
ਤੇ ਦੋ ਹਜ਼ਾਰ ਇੱਕੀ ਦੇ ਵਿੱਚ ਅ, ਇਹ ਪਰਸੈਂਟੇਜ ਵਧੀ ਫਿਰ?
ਹਾਂ, ਦੋ ਹਜ਼ਾਰ ਇੱਕੀ 'ਚ ਸਾਨੂੰ ਦੋ ਪਰਸੈਂਟ ਵੋਟ ਪਹਿਲਾਂ ਨਾਲੋਂ ਵੱਧ ਪਈ। ਪਹਿਲਾਂ ਅਠੱਤਰ ਪਰਸੈਂਟ ਵੋਟ ਪਈ ਸੀ ਤੇ ਦੋ ਹਜ਼ਾਰ ਇੱਕੀ 'ਚ ਸਾਨੂੰ ਸਾਰੇ ਪੰਜਾਬ 'ਚ ਹੀ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ 'ਚ ਅੱਸੀ ਪਰਸੈਂਟ ਵੋਟ ਪਈ, ਕਿ ਜਿਹੜਾ ਕਿ ਸਾਰੇ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਰਿਕਾਰਡ ਸੀ।
ਇਹ ਦੋ ਵਾਰ ਤੁਸੀਂ ਕਾਉਂਸਲਰ ਬਣੇ ਤੇ ਕੰਪੀਟੀਟਰ ਵੀ ਹੋਣਗੇ, ਕਾਂਗਰਸ ਪਾਰਟੀ ਦਾ ਵੀ ਹੋ ਸਕਦਾ ਆ, ਉਹ ਅਕਾਲੀ ਦਲ ਦਾ ਵੀ ਹੋ ਸਕਦਾ ਹੈ। ਤੁਹਾਡੀ ਲਗਾਤਾਰ ਦੋ ਵਾਰ ਜਿੱਤ ਦਾ ਕੀ ਕਾਰਨ ਰਿਹਾ?
ਬਸ ਇੱਕ ਲੋਕਾਂ ਦਾ ਪਿਆਰ ਸੀ, ਇੱਕ ਲੋਕਾਂ ਦਾ ਸਹਿਯੋਗ ਸੀਗਾ, ਤੇ ਇੱਕ ਮੁਹੱਲਾ ਇੱਕ ਭਾਈਚਾਰੇ ਵਾਂਗ ਸਾਡੇ ਨਾਲ ਨਿਭਦਾ ਸੀ, ਜਿਹਦੇ ਕਰਕੇ ਲੋਕਾਂ ਨੇ ਸਾਨੂੰ ਸਾਨੂੰ ਸਾਡੀ ਜ਼ਰੂਰਤ ਤੋਂ ਵੱਧ ਵੋਟਾਂ ਪਾ ਕੇ ਐਡਾ ਮਾਣ ਸਨਮਾਨ ਦਿੱਤਾ, ਜਿਹਦੇ ਅਸੀਂ ਕਿ ਤਾਂ ਉਮਰ ਆਪਣੇ ਲੋਕਾਂ ਦੇ, ਆਪਣੇ ਮੁਹੱਲੇ ਨਿਵਾਸੀਆਂ ਦੇ ਧੰਨਵਾਦੀ ਰਹਾਂਗੇ।
ਅਟੈਂਡੈਂਸ ਜ਼ਿਆਦਾ ਹੋਣੀ ਹੈ ਤੁਹਾਡੀ ਲੋਕਾਂ 'ਚ। ਹੂੰ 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 ਰਾਹੁਲ ਜੀ, ਐਮਸੀ ਬਣਨ ਤੋਂ ਬਾਅਦ ਇਹ ਅ, ਦੇਖੋ ਅ, ਉਹ ਕੰਮ ਵੀ ਕਰਨੇ ਪੈਂਦੇ ਨੇ ਜਿਹੜੇ ਕਿ ਨਹੀਂ ਵੀ ਕਰਵਾਏ ਜਾਂਦੇ। ਕਈ ਵਾਰੀ ਕੀ ਹੁੰਦਾ, ਅ, ਚਾਹ ਦਾ ਕੱਪ ਸਵੇਰੇ ਮਾਰਨਿੰਗ ਹੱਥ 'ਚ ਹੁੰਦਾ ਜਾਂ ਬਰੇ- ਆਪਾਂ ਬ੍ਰੇਕਫਾਸਟ ਵਗੈਰਾ ਕਰਦੇ ਆ ਤੇ ਕੋਈ ਖਬਰ ਲੈ ਕੇ ਆ ਜਾਂਦਾ ਜੀ ਸਾਡੇ ਘਰ ਮੂਹਰੇ ਅੱਜ ਨਾਲੀ ਨਹੀਂ ਕੱਢ ਕੇ ਗਿਆ, ਚੈਂਬਰ ਨਹੀਂ ਕੱਢਿਆ ਜਾਂ ਗੰਦਗੀ ਬਹੁਤ ਹੈ, ਤਾਂ ਕਈ ਵਾਰੀ ਗੁੱਸਾ ਜਿਹਾ ਨਹੀਂ ਆ ਜਾਂਦਾ?
ਹੂੰ ਹੂੰ ਨਹੀਂ, ਚਲੋ ਇਹ ਇੱਕ ਜਦ ਤੁਸੀਂ ਨਾ ਲੱਕੀ ਜੀ ਹੱਥ ਬੰਨ੍ਹ ਕੇ ਲੋਕਾਂ ਕੋਲ ਰਿਕੁਐਸਟ ਕਰਕੇ ਕਾਉਂਸਲਰ ਬਣਦੇ ਹੋ ਨਾ, ਫਿਰ ਤੁਹਾਡਾ ਗੁੱਸਾ ਆਪੇ ਢਲਾ ਹੋ ਜਾਂਦਾ।
ਹੂੰ
ਤੁਹਾਨੂੰ ਪਤਾ ਹੁੰਦਾ ਵੀ ਤੁਸੀਂ ਬੇਨਤੀਆਂ ਕਰ ਕਰਕੇ ਤਾਂ ਕਾਉਂਸਲਰ ਬਣਦੇ ਹੋ।
ਹੂੰ
ਇਸ ਕਰਕੇ ਐਮਸੀ ਬਣਨ ਤੋਂ ਬਾਅਦ ਜੇ ਤੁਹਾਨੂੰ ਗੁੱਸਾ ਆਉਂਦਾ, ਉਹ ਚੰਗੀ ਗੱਲ ਨਹੀਂ।
ਹੂੰ
ਲੋਕਾਂ ਨੇ ਤਾਂ ਆਪਣੇ ਕੰਮ ਲੈ ਕੇ ਕਾਉਂਸਲਰ ਕੋਲ ਆਉਣਾ ਹੀ ਹੁੰਦਾ, ਤੇ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਇਸ ਕੰਮ 'ਚ ਗੁੱਸਾ ਕਰਨਾ ਚਾਹੀਦਾ।
ਹੂੰ ਬੇਸਿਕਲੀ ਕਾਉਂਸਲਰ ਦੀ ਜਿਹੜੀ ਡੈਫੀਨੇਸ਼ਨ ਆ ਇੱਕ ਸੇਵਾਦਾਰ ਤੋਂ ਸ਼ੁਰੂ ਹੁੰਦੀ ਹੈ, ਤੇ ਤੁਸੀਂ ਕੀ ਸਮਝਦੇ ਹੋ ਵੀ ਇੱਕ ਕਾਉਂਸਲਰ ਦੀ ਸੇਵਾ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਇੱਕ ਵਾਰਡ ਦੇ ਵਿੱਚ?
ਲੱਕੀ ਜੀ, ਮੈਂ ਨਾ ਦੋ ਹਜ਼ਾਰ ਪੰਦਰਾਂ ਤੋਂ ਵੀ ਪਹਿਲਾਂ ਅਸੀਂ ਸਮਾਜ ਸੇਵਾ ਦੇ ਤੌਰ 'ਤੇ ਆਪਣੇ ਮੁਹੱਲੇ 'ਚ ਬਹੁਤ ਪੁਰਾਣੇ ਜੁੜੇ ਹੋਏ ਸੀ। ਲਗਭਗ ਚੌਵੀ ਪੱਚੀ ਸਾਲ ਮੈਨੂੰ as a social worker Gobindgarh 'ਚ ਵਿਚਰਦੇ ਨੂੰ ਸਮਾਂ ਨਿਕਲ ਚੁੱਕਿਆ, ਅਤੇ ਉਹ ਸਮਾਂ ਨਿਕਲਦਾ ਨਿਕਲਦਾ ਲੋਕਾਂ 'ਚ ਇੱਕ ਪਿਆਰ ਬਣਦਾ ਗਿਆ, ਭਾਈਚਾਰਾ ਵੱਧਦਾ ਗਿਆ ਅਤੇ ਹੌਲੀ ਹੌਲੀ ਅਸੀਂ ਰਾਜਨੀਤੀ 'ਚ ਐਂਟਰ ਕਰ ਗਏ। ਅਤੇ ਜਿਹੜਾ ਸਾਡਾ ਪਹਿਲਾ ਸਟੈਪ ਸੀ ਰਾਜਨੀਤੀ 'ਚ ਐਂਟਰ ਕਰਨ ਦਾ, ਉਹ ਇੱਕ ਐਜ਼ ਏ ਸੋਸ਼ਲ ਵਰਕਰ ਹੀ ਸਾਡੀ ਐਂਟਰੀ ਸੀ।
ਰਾਹੁਲ ਜੀ, ਜਿਸ ਤਰ੍ਹਾਂ ਕਿ ਸ਼ਹਿਰ ਦਾ ਇੱਕ ਕਾਉਂਸਲਰ ਹੁੰਦਾ, ਉਹ ਜਦੋਂ ਕਾਉਂਸਲਰ ਬਣ ਜਾਂਦਾ ਤਾਂ ਉਹਦਾ ਰੁਝਾਨ ਜਿਹੜਾ ਹੈਗਾ ਆ ਉਹ ਹਰ ਬੰਦਾ ਤਰੱਕੀ ਕਰਦਾ ਹੈ। ਜੇ ਤੁਸੀਂ ਕਾਉਂਸਲਰ ਦੇ ਅਹੁਦੇ ਤੋਂ ਮੰਨ ਲਓ ਕੋਈ ਕੱਲ੍ਹ ਨੂੰ ਕੋਈ ਵੱਡੇ ਅਹੁਦੇ ਤੇ ਜਾਂਦੇ ਆ, ਤਾਂ ਇੱਕ ਹੁੰਦਾ ਵੀ ਮੇਰੇ ਸ਼ਹਿਰ ਨੂੰ ਮੈਂ ਇਸ ਤਰ੍ਹਾਂ ਦਾ ਬਣਾਉਣਾ ਚਾਹੁੰਦਾ ਜਾਂ ਬਣਾਉਣਾ ਚਾਹੁੰਦਾ ਸੀ, ਉਹ ਹਜੇ ਤੱਕ ਬਣਿਆ ਨਹੀਂ, ਤਾਂ ਉਹ ਮੰਡੀ ਗੋਬਿੰਦਗੜ੍ਹ ਨੂੰ ਤੁਸੀਂ ਕੀ ਬਣਾਉਣਾ ਦਾ ਜਿਹੜਾ ਆਪਣਾ ਹੋ ਸਕਦਾ ਵੀ ਕੀ ਇਹਦੇ ਵਿੱਚ ਕੀ ਕਮੀ ਹੈ ਤੇ ਜੋ ਹੋਰ ਇਹਨੂੰ ਕੀ ਸੁਧਾਰ ਕੀਤਾ ਜਾ ਸਕਦਾ?
ਦੇਖੋ, ਜ਼ਿਆਦਾ ਸਾਡੇ ਨਾਲ ਸੰਬੰਧਿਤ ਲੋਕਲ ਬਾਡੀ ਮਹਿਕਮਾ ਹੀ ਆ ਸਾਡਾ, ਅਤੇ ਜਿਹੜੀ ਅਸੀਂ ਆਪਣੇ ਲੋਕਲ ਮਿਊਨਿਸਪਲ ਕਮੇਟੀ ਨਾਲ ਸੰਬੰਧਿਤ ਕਾਉਂਸਲਰ ਹਾਂ, ਸਾਡੀ ਸਭ ਤੋਂ ਵੱਡੀ ਸੋਚ ਹੁੰਦੀ ਹੈ ਵੀ ਉੱਥੇ ਜਿਹੜੀ ਸਾਡੇ ਸ਼ਹਿਰ ਦੀ ਪਬਲਿਕ ਆ, ਉਹਨੂੰ ਕਿਤੇ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰੇ ਬਗੈਰ ਉਹਦੀਆਂ ਜਿੰਨੀਆਂ ਪ੍ਰੋਬਲਮਾਂ ਸੋਲਵ ਆਊਟ ਹੋ ਜਾਣ। ਉਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਐਨ ਓ ਸੀਆਂ ਦੀਆਂ, ਨਕਸ਼ਿਆਂ ਦੀਆਂ, ਮਕਾਨਾਂ ਨੂੰ ਜਿਹੜੀ ਵਾਟਰ ਸਪਲਾਈ, ਸੀਵਰੇਜ ਦੀਆਂ ਜਾਂ ਲਾਈਟਾਂ ਦੀਆਂ, ਇਹ ਮਤਲਬ ਵਿਦਆਊਟ ਕਰਪਸ਼ਨ ਖਤਮ ਹੋ ਜਾਣ।
ਹੂੰ
ਉਹਦੀ ਸਾਡੀ ਸੋਚ ਹੈ ਵੀ ਇਹਨਾਂ ਚੀਜ਼ਾਂ 'ਚ ਕਰਪਸ਼ਨ ਮੁੱਕੇ ਤੇ ਲੋਕਾਂ ਨੂੰ ਉਹਨਾਂ ਦੀਆਂ ਮੁੱਢਲੀਆਂ ਸਹੂਲਤਾਂ ਪਹਿਲ ਦੇ ਆਧਾਰ ਤੇ ਮਿਲਣ।
ਜਿਸ ਤਰ੍ਹਾਂ ਕਿ ਆਪਾਂ ਦੇਖਦੇ ਰਹਿੰਦੇ ਹਾਂ ਵੀ ਗੋਬਿੰਦਗੜ੍ਹ ਸ਼ਹਿਰ ਹੈ, ਇੱਕ ਉਦਯੋਗਿਕ ਸ਼ਹਿਰ ਹੈ, ਇਹਦੇ ਵਿੱਚ ਜਿਵੇਂ ਕਿ ਇੰਡਸਟਰੀ ਨੂੰ ਜਿਹੜੀਆਂ ਲਿੰਕ ਕਰਦੀਆਂ ਸੜਕਾਂ ਨੇ, ਉਹ ਕਾਫੀ ਹੱਦ ਤੱਕ ਟੁੱਟੀਆਂ ਪਈਆਂ, ਜਦ ਕਿ ਸਭ ਤੋਂ ਵੱਧ ਰੈਵਨਿਊ ਇੰਡਸਟਰੀ ਤੋਂ ਆਉਂਦਾ ਆ। ਤੇ ਸਮੇਂ ਦੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਅਸੀਂ ਵੀ ਜਾਂਦੇ ਹਾਂ। ਹੁਣ ਮੈਂ ਬਰਸਾਤ ਹੋ ਕੇ ਹਟਦੀ ਹਾਂ ਮਾੜੀ ਜਿਹੀ ਤੇ ਵਾਹਨ ਵਿੱਚੇ ਫਸ ਜਾਂਦੇ ਨੇ ਤੇ ਕੋਈ ਸੁਣਵਾਈ ਨਹੀਂ ਹੈ। ਇਹਦੇ ਪਿੱਛੇ ਕੀ ਕਾਰਨ ਕੀ ਹੈ ਸਰ?
ਲੱਕੀ ਜੀ, ਵੱਡੀ ਗੱਲ ਇਹ ਹੈ ਵੀ ਗੋਬਿੰਦਗੜ੍ਹ ਦੀ ਜਿਹੜੀ ਕਮੇਟੀ ਹੈ, ਇਹਦੇ ਵਿੱਚ ਜਿਹੜੀ ਅਫਸਰਸ਼ਾਹੀ ਹੈ, ਉਹ ਹਰੇਕ ਤਿੰਨ ਚਾਰ ਸਾਲ ਬਾਅਦ ਅਫਸਰ ਚੇਂਜ ਹੁੰਦੇ ਰਹਿੰਦੇ ਨੇ, ਨਵੇਂ ਆਉਂਦੇ ਰਹਿੰਦੇ ਨੇ। ਉਹਨਾਂ ਦਾ ਇਸ ਸ਼ਹਿਰ ਨਾਲ ਕੋਈ ਪਿਆਰ ਨਹੀਂ ਹੈ। ਉਹ ਲੋਕ ਇੱਕ ਆਪਣੀ ਡਿਊਟੀ ਸਮਾਂ ਡਿਊਟੀ 'ਚ ਆਪਣਾ ਸਮਾਂ ਹੀ ਕੱਢਣ ਆਉਂਦੇ ਨੇ ਤੇ ਉਹ ਇਹ ਨਹੀਂ ਦੇਖਦੇ ਵੀ ਇਹ ਸ਼ਹਿਰ 'ਚ ਕਿੱਥੇ ਕਿਹੜੀਆਂ ਦਿੱਕਤਾਂ ਨੇ ਤੇ ਕਿੱਥੇ ਸੀਵਰੇਜ ਦੀ ਦਿੱਕਤ ਹੈ, ਕਿੱਥੇ ਸੜਕਾਂ ਦੀ ਦਿੱਕਤ ਹੈ।
ਡਿਊਟੀ ਕਰਨਾ
ਉਹ ਲੋਕ ਤਾਂ ਇੱਕ ਤਰ੍ਹਾਂ ਦਾ, ਜੇ ਮੈਂ ਕਹਿ ਦੇਵਾਂ ਵੀ ਮੁਗਲਾਂ ਵਾਂਗ ਸਾਡੇ ਸ਼ਹਿਰ ਨੂੰ ਲੁੱਟਣ ਆਉਂਦੇ ਨੇ ਤੇ ਆਪਣੇ ਪੈਸੇ ਇਕੱਠੇ ਕਰਦੇ ਨੇ ਤੇ ਇਹਨੂੰ ਖਾਲੀ ਕਰਕੇ ਚਲੇ ਜਾਂਦੇ ਨੇ।
ਹੂੰ
ਤੇ ਜਿਹੜੀ ਰਹਿ ਗਈ ਸੜਕਾਂ ਦੀ ਗੱਲ, ਹੁਣ ਵੀ ਤੁਸੀਂ ਹਾਈਵੇ ਤੇ ਜਿਹੜੀ ਨਾਲ ਸਾਈਡਾਂ ਤੇ ਟਾਇਲ ਲੱਗੀ ਆ, ਐਨ ਐਚ ਚੁਤਾਲੀ ਦੇ ਨਾਲ ਲੱਗਦੀ, ਤੁਸੀਂ ਉਹ ਇੱਕ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਦੇਖੋ, ਕਿੱਡੀ ਤਰੀਕੇ ਨਾਲ ਟਾਇਲ ਲੱਗੀ ਆ। ਇੱਕ ਸਾਡੀ ਕਮੇਟੀ ਦੇ ਠੇਕੇਦਾਰਾਂ ਵੱਲੋਂ ਕੰਮ ਕਰਨ ਦਾ ਤਰੀਕਾ ਦੇਖੋ, ਕਿਉਂਕਿ ਜਿਹੜੇ ਸਾਡੇ ਸੰਬੰਧਿਤ ਅਫਸਰ ਨੇ, ਜੇਈ ਨੇ, ਐਮਈ ਬ੍ਰਾਂਚ ਦੇ ਅਫਸਰ ਨੇ, ਉਹ ਮੌਕੇ ਤੇ ਖੜ ਕੇ ਕੰਮ ਹੀ ਨਹੀਂ ਕਰਾਉਂਦੇ। ਉਹ ਆਪਣੇ ਏਸੀ ਦਫ਼ਤਰਾਂ ਚੋਂ ਬਾਹਰ ਹੀ ਨਹੀਂ ਨਿਕਲਦੇ। ਉਹ ਇਹ ਦੇਖਦੇ ਹੀ ਨਹੀਂ ਵੀ ਇੱਕ ਜਿਹੜਾ ਠੇਕੇਦਾਰ ਆ, ਉਹ ਕਿਸ ਕੁਆਲਿਟੀ ਦਾ ਕੰਮ ਕਰ ਰਿਹਾ। ਉਹਦਾ ਖਮਿਆਜਾ ਕੀ ਹੁੰਦਾ ਵੀ ਉਹ ਸੜਕਾਂ ਸਾਲ ਡੇਢ ਸਾਲ ਚ, ਦੋ ਸਾਲ ਚ ਟੁੱਟ ਜਾਂਦੀਆਂ ਨੇ ਜਾਂ ਦਬ ਜਾਂਦੀਆਂ ਨੇ। ਲੱਖਾਂ ਰੁਪਏ ਸਾਡੇ ਲੋਕਾਂ ਦੀ ਜਿਹੜੀ ਮਿਹਨਤ ਦੀ ਕਮਾਈ ਆ, ਜਿਹੜੀ ਸਾਡੇ ਲੋਕਾਂ ਦੇ ਹੀ ਪੈਸੇ ਨੇ, ਉਹ ਖਰਾਬ ਹੋ ਜਾਂਦੇ ਨੇ ਤੇ ਅਫਸਰਸ਼ਾਹੀ ਇੰਨੇ ਨੂੰ ਆਪਣੀ ਤਿੰਨ ਚਾਰ ਸਾਲਾਂ 'ਚ ਆਪਣਾ ਬਿਸਤਰਾ ਬੋਰੀਆ ਇਕੱਠਾ ਕਰਦੀ ਆ, ਦੂਜੇ ਸ਼ਹਿ ਦੂਜੇ ਸ਼ਹਿਰ ਚਲੇ ਜਾਂਦੀ ਆ। ਖਮਿਆਜਾ ਸਾਡੇ ਵਰਗੇ ਕੌਂਸਲਰ ਭੁਗਤਦੇ ਨੇ, ਜਿਹੜੇ ਲੋਕਾਂ ਨੇ ਅਸੀਂ ਵਾਅਦੇ ਕਰੇ ਹੁੰਦੇ ਆ ਵੀ ਅਸੀਂ ਸ਼ਹਿਰ ਨੂੰ ਵਧੀਆ ਬਣਾ ਦਾਂਗੇ, ਤੇ ਬਾਅਦ ਚੋਂ ਮੌਕਾ ਕੀ ਆਉਂਦਾ ਵੀ ਟੋਏ ਵੀ ਏਡੇ ਵੱਡੇ ਬਣ ਜਾਂਦੇ ਨੇ ਵੀ ਉਹਦੇ ਲਈ ਵੀ ਟੈਂਡਰ ਦੀ ਉਡੀਕ ਕਰਨੀ ਪੈਂਦੀ ਆ। ਉਹ ਟੈਂਡਰ ਵੀ ਕਈ ਕਈ ਵਾਰ ਦੋ ਦੋ ਤਿੰਨ ਤਿੰਨ ਸਾਲ ਨਹੀਂ ਲੱਗਦੇ। ਸੋ ਇਹ ਨੁਕਸਾਨ ਹੈ ਵੀ ਜਿਹੜੇ ਬਾਹਰੋਂ ਅਫਸਰਸ਼ਾਹੀ ਆਉਂਦੀ ਹੈ, ਸਾਡੇ ਹੀ ਕਮੇਟੀ ਦੇ ਪ੍ਰਧਾਨ ਵੱਲੋਂ ਜਾਂ ਸਾਡੇ ਕੌਂਸਲਰ ਸਾਹਿਬਾਨ ਵੱਲੋਂ ਜਾਂ ਫਿਰ ਸਾਡੇ ਸਰਕਾਰਾਂ ਵੱਲੋਂ ਉਹਨਾਂ ਤੇ ਮੌਕੇ ਤੇ ਸ਼ਿਕੰਜਾ ਕੱਸ ਕੇ ਜਵਾਬਦੇਹੀ ਨਹੀਂ ਉਹਨਾਂ ਦੀ ਜਿਹੜੀ ਹੈ ਅਸੀਂ ਨਿਰਧਾਰਤ ਨਹੀਂ ਕਰਦੇ, ਜਿਹਦਾ ਨੁਕਸਾਨ ਕੀ ਸਾਡੇ ਆਮ ਲੋਕਾਂ ਨੂੰ ਹੁੰਦਾ।
ਕਦੇ ਤੁਹਾਡੇ ਵਾਰਡ ਦੇ ਵਿੱਚ ਵੀ ਇਦਾਂ ਹੋਇਆ ਵੀ ਵੀ ਕੰਮ ਸਹੀ ਨਾ ਹੋਇਆ ਹੋਵੇ ਤੇ ਤੁਹਾਨੂੰ ਖਮਿਆਜਾ ਹਜੇ ਤੱਕ ਭੁਗਤਣਾ ਪੈ ਰਿਹਾ?
ਲੱਕੀ ਜੀ, ਦੋ ਹਜ਼ਾਰ ਪੰਦਰਾਂ 'ਚ ਜਦ ਅਸੀਂ ਪਹਿਲੀ ਵਾਰ ਕਾਉਂਸਲਰ ਬਣੇ, ਸਾਨੂੰ ਸੋਲਾਂ ਸਤਾਰਾਂ 'ਚ ਜਾ ਕੇ ਪਤਾ ਲੱਗਣ ਲੱਗਿਆ ਵੀ ਆਹ ਕੰਮ ਮਾੜੇ ਹੋ ਰਹੇ ਨੇ ਇਹਨਾਂ ਦਾ ਇੱਕ, ਕਿਉਂਕਿ ਜਿਹੜਾ ਬੰਦਾ ਟੈਕਨੀਕਲ ਆ ਉਹੀ ਦੱਸ ਸਕਦਾ ਵੀ ਕੀ ਰੇਸ਼ੋ 'ਚ ਕੰਮ ਹੋਇਆ ਹੈ, ਕੀ ਰੇਸ਼ੋ 'ਚ ਮਸਾਲਾ ਪਿਆ, ਕੀ ਰੇਸ਼ੋ 'ਚ ਇਹਨਾਂ ਨੇ ਗਟਕਾ ਗੁਟਕਾ ਰਲਾ ਕੇ ਕੰਮ ਕੀਤਾ ਹੈ, ਕਿਹੜੀ ਟਾਈਲ ਚੰਗੀ ਹੈ, ਕਿਹੜੀ ਟਾਈਲ ਚੰਗੀ ਨਹੀਂ ਹੈਗੀ। ਜਦ ਨੂੰ ਸਾਨੂੰ ਪਤਾ ਲੱਗਿਆ, ਫਿਰ ਸਾਨੂੰ ਲੱਗਿਆ ਵੀ ਸ਼ਾਇਦ ਜਿਹੜੀ ਮੌਕੇ ਦੀਆਂ ਸਰਕਾਰਾਂ ਨੇ, ਠੀਕ, ਇਹ ਜਾਂ ਤਾਂ ਉਹਨਾਂ ਦੇ ਬਹੁਤੇ ਚਹੇਤੇ ਨੇ, ਠੇਕੇਦਾਰ ਨੇ, ਤੇ ਲੋਕਾਂ ਨੂੰ ਸਹੀ ਇਨਸਾਫ ਨਹੀਂ ਦਿਵਾਉਂਦੇ। ਤੇ ਅਸੀਂ ਸੋਚਿਆ ਵੀ ਚਲੋ ਹੁਣ ਸਾਡੀ ਇਸ ਵਾਰ ਕੋਈ ਵਧੀਆ ਸਰਕਾਰ ਆਊਗੀ ਜਦੋਂ, ਉਦੋਂ ਇਹਨਾਂ ਦਾ ਸ਼ਿਕੰਜਾ ਕੱਸਿਆ ਜਾਊਗਾ। ਦੋ ਹਜ਼ਾਰ ਇੱਕੀ ਚ ਅਸੀਂ ਬੜੇ ਚਾਅ ਨਾਲ ਆਮ ਆਦਮੀ ਪਾਰਟੀ ਦਾ ਇਲੈਕਸ਼ਨ ਲੜਿਆ, ਬਾਈ ਚ ਸਾਡੇ ਐਮਐਲਏ ਸਾਹਿਬ ਜਿੱਤੇ ਵੀ। ਤੇ ਚਲੋ ਸਾਡੀ ਸਰਕਾਰ ਨਹੀਂ ਬਣ ਸਕੀ। ਕਾਰਨ ਕੀ ਸੀਗਾ? ਮੈਂ ਇਕੱਲਾ ਕਾਉਂਸਲਰ ਸੀਗਾ ਤੇ ਸਾਡੇ ਬਾਕੀ ਐਮਸੀ ਸਾਡੇ ਚੋਣ ਨਿਸ਼ਾਨ ਤੋਂ ਕੋਈ ਜਿੱਤਿਆ ਨਹੀਂ ਸੀ। ਚਲ ਹੁਣ ਸਾਡੀ ਐਮਐਲਏ ਆਨ ਸਾਹਿਬ ਆਉਣ ਤੋਂ ਬਾਅਦ ਵੀ ਜਦ ਗੈਰੀ ਵੜਿੰਗ ਜੀ ਜਿੱਤੇ, ਸਾਨੂੰ ਆਸ ਸੀ ਵੀ ਇਸ ਵਾਰ ਥੋੜਾ ਸੁਧਾਰ ਹੋਊਗਾ। ਪਰ ਇਹ ਆ ਵੀ ਖਰਚਿਆਂ 'ਚ ਕਾਫੀ ਸੁਧਾਰ ਜ਼ਰੂਰ ਹੋਇਆ, ਪਰ ਜ਼ਮੀਨੀ ਲੈਵਲ ਤੇ ਠੇਕੇਦਾਰਾਂ ਦਾ ਸਿਸਟਮ ਜਾਂ ਅਫਸਰਸ਼ਾਹੀ ਦਾ ਸਿਸਟਮ ਉੱਥੇ ਦਾ ਉੱਥੇ ਹੀ ਖੜਾ।
ਤੇ ਅਹ, ਜਿਸ ਤਰ੍ਹਾਂ ਕਿ ਅਹ, ਇਲਾਕੇ ਦੇ ਵਿੱਚ ਤੁਹਾਨੂੰ ਕਦੇ ਮਲਾਲ ਹੋਇਆ ਵੀ ਮੈਂ ਇਹ ਕੰਮ ਕਰਾਉਣਾ ਚਾਹੁੰਦਾ ਸੀਗਾ ਤੇ ਬਾਰ-ਬਾਰ ਵੀ ਕਿਹਾ ਤੇ ਕੰਮ ਨਹੀਂ ਹੋਇਆ, ਤੇ ਲੋਕ ਉੱਥੋਂ ਬੜਾ ਅੱਕ ਜਾਂਦੇ ਨੇ, ਤੇ ਫਿਰ ਜਦੋਂ ਵੋਟਾਂ ਆਉਂਦੀਆਂ ਨੇ, ਫਿਰ ਉਹ ਤੁਸੀਂ ਜਦ ਵੋਟ ਮੰਗਣ ਜਾਂਦੇ ਹੋ, ਫਿਰ ਤੁਹਾਨੂੰ ਘੇਰ ਲੈਂਦੇ ਨੇ। ਇੱਕ ਕਾਉਂਸਲਰ ਦਾ ਘਿਰਾਓ ਹੁੰਦਾ ਤੇ ਫਿਰ ਇੱਕ ਐਮਐਲਏ ਤੱਕ ਪਹੁੰਚ ਜਾਂਦਾ ਜੀ, ਫਿਰ ਐਮਐਲਏ ਤੋਂ ਬਾਅਦ ਉਹਦੇ ਐਮਪੀ ਦੀ ਇਲੈਕਸ਼ਨ ਆ ਜਾਂਦੇ ਨੇ, ਉਹਦਾ ਵੀ ਘਿਰਾਓ ਹੋਣਾ ਸ਼ੁਰੂ ਹੋ ਜਾਂਦਾ, ਅੱਕ ਕੇ ਲੋਕ ਧਰਨਾ ਲਾ ਦਿੰਦੇ ਨੇ। ਇਹਦਾ ਕੀ ਰੀਜ਼ਨ ਆ, ਮਤਲਬ ਇਹ ਕਿਉਂ ਨਹੀਂ ਹੁੰਦਾ? ਸਰਕਾਰ ਤੁਹਾਡੀ, ਕਾਉਂਸਲਰ ਤੁਸੀਂ ਹੋ, ਪ- ਸਰਕਾਰ ਦੇ ਵਿੱਚ ਕਾਉਂਸਲਰ ਹੋ, ਤੇ ਫਿਰ ਸੁਣਵਾਈ ਨਾ ਹੋਣੀ ਜਾਂ ਲੇਟ ਲਤੀਫੀ ਹੋਣੀ, ਫਾਈਲਾਂ ਲਾ ਦੇਣੀਆਂ, ਫਾਈਲਾਂ ਚੱਲ ਰਹੀਆਂ ਨੇ, ਇਹ ਲੇਟ ਲਤੀਫੀ ਦਾ ਕਾਰਨ ਕੀ? ਮਤਲਬ ਇਹ ਮਿਸਕਮਿਊਨੀਕੇਸ਼ਨ ਗੈਪ ਕਿੱਥੇ ਰਹਿ ਜਾਂਦਾ ਜੀ?
ਲੱਕੀ ਜੀ, ਜਦੋਂ ਨਾ ਕੋਈ ਸਾਡੇ ਜਿਵੇਂ ਐਮਐਲਏ ਸਾਹਿਬ ਨੇ, ਸਾਨੂੰ ਤਾਂ ਲਾਸਟ ਉਮੀਦ ਸਾਡੇ ਐਮਐਲਏ ਸਾਹਿਬ ਤੋਂ ਹੁੰਦੀ ਹੈ ਵੀ ਜੇ ਕੋਈ ਕੰਮ ਚੰਗਾ ਨਹੀਂ ਹੁੰਦਾ ਤਾਂ ਪ੍ਰੋਪਰ ਨਹੀਂ ਹੁੰਦਾ, ਤਾਂ ਅਸੀਂ ਆਪਣੇ ਐਮਐਲਏ ਸਾਹਿਬ ਨੂੰ ਦੱਸੀਏ ਵੀ ਉਰੇ ਇਹ ਨੁਕਸਾਨ ਹੈ ਜਿਹਦਾ ਖਮਿਆਜਾ ਪਹਿਲਾਂ ਐਮਸੀ ਨੂੰ ਭੁਗਤਣਾ ਪੈਣਾ, ਕਿਉਂਕਿ ਜੇ ਐਮਸੀ ਦੇ ਟਾਈਮ ਤੇ ਚੰਗਾ ਕੰਮ ਨਹੀਂ ਹੋਊਗਾ ਤਾਂ ਲੋਕ ਐਮਸੀ ਨੂੰ ਹਰਾਉਣਗੇ, ਜਿਤਾਉਣਗੇ ਥੋੜਾ।
ਜੀ ਜੀ।
ਤੇ ਅੱਛਾ ਚਲੋ ਅੱਜ ਸਾਡੇ ਇਲੈਕਸ਼ਨ ਨੇ, ਸੀਵਰੇਜ ਦੀ ਪ੍ਰੋਬਲਮ ਅੱਜ ਸਾਡੇ ਵਾਰਡ ਦੀ ਵੱਡੀ ਪ੍ਰੋਬਲਮ ਬਣ ਚੁੱਕੀ, ਜਦ ਕਿ ਚਾਰ ਸਾਢੇ ਚਾਰ ਸਾਲ ਪਹਿਲਾਂ ਅਸੀਂ ਜਦ ਐਮਐਲਏ ਸਾਹਿਬ ਨਾਲ ਡੋਰ ਟੂ ਡੋਰ ਜਾਂਦੇ ਸੀਗੇ, ਮਹੱਲਿਆਂ 'ਚ ਖੜਦੇ ਸੀ, ਅਸੀਂ ਲੋਕਾਂ ਨਾਲ ਇਹੀ ਵਾਅਦਾ ਕਰਦੇ ਸੀ ਵੀ ਅਸੀਂ ਜਿਹੜੀ ਸੀਵਰੇਜ ਦੀ ਪ੍ਰੋਬਲਮ ਆ ਉਹਦਾ ਜੜ ਤੋਂ ਹੱਲ ਕਰਾਂਗੇ।
ਹੂੰ
ਤੇ ਕਈ ਜਦ ਨਵੇਂ ਨਵੇਂ ਬੰਦੇ ਪਾਰਟੀਆਂ 'ਚ ਆ ਜਾਂਦੇ ਨੇ, ਉਹ ਕਈ ਲੋਕ ਫਿਰ ਇਹ ਸੋਚਦੇ ਨੇ ਵੀ ਜਿਹੜੀ ਇਹ ਪਾਰਟੀ ਆ, ਇਹ ਕੰਮਾਂ ਦੇ ਆਧਾਰ ਤੇ ਨਾ ਹੋ ਕੇ ਚਾਪਲੂਸੀ ਦੇ ਆਧਾਰ ਤੇ ਅੱਗੇ ਕੰਮ ਕਰੀਏ।
ਹੂੰ
ਉਹ ਜਿਹੜੀ ਚਾਪਲੂਸੀ ਆ, ਫਿਰ ਉਹ ਸਹੀ ਤਰੀਕੇ ਨਾਲ ਸਾਡੇ ਵੱਡੇ ਲੀਡਰਾਂ ਕੋਲ ਜਾਣਕਾਰੀ ਪਹੁੰਚਣ ਨਹੀਂ ਦਿੰਦੀ।
ਹੂੰ ਹੂੰ
ਉਹਦਾ ਖਮਿਆਜਾ ਕੀ ਹੁੰਦਾ? ਪਹਿਲਾਂ ਸਭ ਤੋਂ ਵੱਡਾ ਨੁਕਸਾਨ ਸਾਨੂੰ ਹੋਣਾ ਕੌਂਸਲਰਾਂ ਨੂੰ, ਜਿਨ੍ਹਾਂ ਨੇ ਪਹਿਲਾਂ ਇਲੈਕਸ਼ਨ ਇਹਨਾਂ ਨੇ ਹਾਰ ਜਾਣੀ ਹੈ।
ਹੂੰ ਹੂੰ
ਬਾਅਦ ਤੋਂ ਨੁਕਸਾਨ ਕਿਹਨੂੰ ਹੋਣਾ? ਸਾਡੇ ਤੋਂ ਵੱਡੇ ਲੀਡਰਾਂ ਨੇ, ਚਾਹੇ ਉਹ ਐਮਐਲਏ ਨੇ ਚਾਹੇ ਐਮਪੀ ਨੇ। ਜਦ ਇੱਕ ਵਾਰਡ ਦੀ ਪਰਫਾਰਮੈਂਸ ਮਾੜੀ ਤਾਂ ਉਹ ਫਿਰ ਅੱਗੇ ਸਰਕਾਰ ਦੀ ਮਾੜੀ, ਕਿਉਂਕਿ ਜਿਹੜੀ ਸਰਕਾਰ 'ਚ ਕੋਈ ਕੰਮ ਅਫਸਰ ਨੇ ਚੰਗਾ ਨਹੀਂ ਕੀਤਾ, ਉਹਦਾ ਹਰਜਾਨਾ ਸਰਕਾਰ ਤੇ ਹੀ ਆਉਣਾ ਵੀ ਇਹ ਅਫਸਰ ਨੇ ਕੰਮ ਨਹੀਂ ਚੰਗਾ ਕੀਤਾ, ਜਾਂ ਇਹ ਉਰੇ ਐਨਓਸੀਆਂ ਟਾਈਮ ਤੇ ਨਹੀਂ ਮਿਲੀਆਂ, ਜਾਂ ਉਰੇ ਠੇਕੇਦਾਰਾਂ ਨੇ ਕਰਪਸ਼ਨ ਵੱਧ ਕੀਤੀ ਤੇ ਅਫਸਰਾਂ ਨੇ ਉਹਨਾਂ ਦੀ ਜਵਾਬ ਤਲਬੀ ਤੈਅ ਨਹੀਂ ਕੀਤੀ। ਉਹਦਾ ਖਮਿਆਜਾ ਕੀ ਹੈ? ਅਸੀਂ ਕੌਂਸਲਰਾਂ ਨੇ ਭੁਗਤ ਲੈਣਾ। ਅਸੀਂ ਕਹਿ ਦਾਂਗੇ ਸਾਡੀ ਜਵਾਬਦੇਹੀ ਹੋਈ ਨਹੀਂ, ਸਾਡੀ ਸੁਣਵਾਈ ਨਹੀਂ ਹੋਈ। ਫਿਰ ਲੋਕਾਂ ਨੇ ਕਹਿਣਾ ਜੇ ਨਹੀਂ ਹੋਈ ਭਾਈ ਘਰੇ ਬੈਠੋ।
ਹੂੰ
ਅੱਛਾ, ਅਸੀਂ ਘਰੇ ਬਹਿ ਜਾਂਗੇ, ਸਾਡੇ ਤੋਂ ਬਾਅਦ ਸਾਡੀਆਂ ਸਰਕਾਰਾਂ ਘਰੇ ਬਹਿ ਜਾਣਗੀਆਂ।
ਬਿਲਕੁਲ।
ਸੋ ਸਮੇਂ ਸਿਰ ਜ਼ਰੂਰੀ ਆ ਵੀ ਜਿਹੜੇ ਵੀ ਅਫਸਰ ਇਹ ਜਿਹੜੀ ਅਣਦੇਖੀ ਲਈ ਜ਼ਿੰਮੇਵਾਰ ਨੇ, ਲੋਕਾਂ ਦੀ ਜਿਹੜੇ ਲੋਕ ਹਿੱਤਾਂ ਦੇ ਕੰਮ ਨੇ, ਉਹਨਾਂ ਤੇ ਬਣਦੀ ਕਾਰਵਾਈ ਉਸੇ ਟਾਈਮ ਕੀਤੀ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੀ।
ਹੂੰ ਜਾਣੀ ਸਰਕਾਰ ਨੂੰ ਥੋੜਾ ਜਿਹਾ ਅਫਸਰਸ਼ਾਹੀ ਤੇ ਲਗਾਮ ਕਸਣ ਦੀ ਜ਼ਰੂਰਤ ਹੈ।
ਬਹੁਤ ਜ਼ਿਆਦਾ। ਅਸੀਂ ਤਿੰਨ ਚਾਰ ਹਜ਼ਾਰ ਪੰਜ ਹਜ਼ਾਰ ਰੁਪਏ ਲਈ ਅਸੀਂ ਦੇਖਦੇ ਹਾਂ ਵੀ ਕਦੇ ਕੋਈ ਪਟਵਾਰੀ ਫੜਿਆ ਜਾਂਦਾ, ਵਿਜੀਲੈਂਸ ਵਾਲੇ ਫੜ ਕੇ ਲੈ ਜਾਂਦੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਮੈਂ ਕਹਿੰਦਾ ਸਾਡੀ ਕਮੇਟੀ 'ਚ ਤਾਂ ਕਰਪਸ਼ਨ ਦਾ ਕੋਈ ਸਿਰਾ ਹੀ ਨਹੀਂ ਹੈ।
ਹੂੰ
ਇਹਦੇ ਜੇ ਤੁਸੀਂ ਤਰੀਕੇ ਨਾਲ ਕਦੇ ਇਸ ਕਮੇਟੀ ਦੇ ਕੰਮਾਂ ਦੀ ਜਾਂ ਜਿਹੜੇ ਠੇਕੇਦਾਰਾਂ ਵੱਲੋਂ ਜਿਹੜੇ ਫੰਡਾਂ ਦੀ ਦੁਰਵਰਤੋਂ ਹੋ ਗਈ, ਅੱਜ ਸੜਕ ਬਣਦੀ ਹੈ, ਤੀਏ ਦਿਨ ਦਬ ਜਾਂਦੀ ਆ।
ਹੂੰ ਹੂੰ ਹੂੰ
ਤੇ ਜਿਹੜੇ ਇਹ ਲੋਕਾਂ ਕੋਲ ਕਿੰਨੇ ਪੰਜਾਹ ਕਰੋੜ ਰੁਪਏ ਦਾ ਲਗਭਗ ਇਹਨਾਂ ਦਾ ਈਅਰਲੀ ਬਜਟ ਆ।
ਹੂੰ ਤੇ ਸਵਾਲ ਲੈ ਲੈਂਦੇ ਇੱਕ ਰਾਹੁਲ ਜੀ, ਜਿਸ ਤਰ੍ਹਾਂ ਕਿ ਆਪਾਂ ਇੰਨੀਆਂ ਗੱਲਾਂ ਬਾਤਾਂ ਕੀਤੀਆਂ ਨੇ, ਤੁਹਾਡੇ ਵਾਰਡ ਦੇ ਵਿੱਚ ਤੁਹਾਨੂੰ ਲੱਗਦਾ ਵੀ ਤੁਹਾਡੇ ਤੁਸੀਂ ਜੇ ਵਿਕਾਸ ਕਾਰਜ ਚਾਹੇ ਉਹ ਤੁਹਾਡੀ ਅਣਗਹਿਲੀ ਕਰਕੇ ਨਹੀਂ ਹੋਇਆ ਜਾਂ ਸਰਕਾਰ ਦਾ ਫੇਲੀਅਰ ਰਿਹਾ, ਤੇ ਤੁਹਾਨੂੰ ਲੋਕ ਵੋਟ ਪਾਉਣਗੇ?
ਹੂੰ ਹੂੰ ਦੇਖੋ, ਗੱਲ ਇਹ ਆ ਵੀ ਕੰਮ ਨੂੰ ਹੀ ਵੋਟ ਪੈਣੀ ਹੈ। ਲਾਸਟ ਤਾਂ ਲੋਕਾਂ ਕੋਲ ਤੁਹਾਨੂੰ ਮੇਜਰ ਕਰਨ ਦਾ ਤਰੀਕਾ ਕੰਮਕਾਜ ਹੀ ਹੁੰਦੇ ਨੇ। ਤੇ ਇਹ ਜ਼ਰੂਰੀ ਨਹੀਂ ਹੈ ਵੀ ਲੋਕ ਸਾਨੂੰ ਵੋਟ ਪਾਉਣਗੇ, ਕਿਉਂਕਿ ਜਦ ਅਸੀਂ ਇੱਕ ਚੀਜ਼ ਨੂੰ ਲੈ ਕੇ ਨਾਕਾਮਯਾਬ ਹੋਵਾਂਗੇ, ਇੱਕ ਸੀਵਰੇਜ ਦਾ ਸਿਸਟਮ, ਚਲੋ ਲੋਕ ਪਿਆਰ 'ਚ ਸਾਨੂੰ ਵੋਟ ਪਾ ਦੇਣ, ਭਾਈਚਾਰੇ 'ਚ ਪਾ ਦੇਣ, ਚਲੋ ਅਸੀਂ ਆਪਣੀ ਲੋੜ ਤੋਂ ਵੱਧ ਕੋਸ਼ਿਸ਼ ਕਰਕੇ ਲੋਕਾਂ ਦੇ ਕੰਮ ਵੀ ਕਰਦੇ ਹਾਂ।
ਹੂੰ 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 ਜੀ ਜੀ
ਅਸੀਂ ਆਊਟ ਆਫ ਵੇ ਹੋ ਕੇ ਵੀ ਕੰਮ ਕਰਦੇ ਹਾਂ ਵੀ ਯਾਰ ਜਿਹਦਾ ਜਿੰਨਾ ਕੁ ਹੈ, ਜੇ ਸਾਡਾ ਕਮੇਟੀ ਸਾਥ ਨਹੀਂ ਦਿੰਦੀ, ਅਸੀਂ ਆਪਣੇ ਤਰੀਕੇ ਨਾਲ ਵੀ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਅਸੀਂ ਉਸ ਤਰੀਕੇ ਕਰਕੇ ਅੱਜ ਤੱਕ ਲੋਕਾਂ 'ਚ ਖੜੇ ਹਾਂ।
ਇੱਕ
ਜੇ ਤੁਸੀਂ ਕਹੋ ਵੀ ਕਮੇਟੀ ਦੇ ਅਫਸਰਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਆ, ਉਹ ਕਦੇ ਵੀ ਨਹੀਂ ਹੋਈ।
ਹੂੰ ਹੂੰ ਇਸ ਤਰ੍ਹਾਂ ਕਿ ਹੁਣ ਪਿੱਛੇ ਜੇ ਤੁਹਾਡੇ ਇਲਾਕੇ ਦੇ ਵਿੱਚ ਪਾਣੀ ਜਾਮ ਦੀ ਸਮੱਸਿਆ ਆ ਗਈ ਆ, ਵੈਸੇ ਤਾਂ ਕਾਫੀ ਸਮੇਂ ਤੋਂ ਹੈ, ਤੁਸੀਂ ਅਫਸਰਾਂ ਨੂੰ ਅਹ, ਗਿਆ ਕਰਾਉਂਦੇ ਰਹਿੰਦੇ ਹੋ, ਨੋਟਿਸ ਚ ਲਿਆਂਦੇ ਰਹਿੰਦੇ ਹੋ, ਹੋਰ ਵੱਡੇ ਅਫਸਰਾਂ ਦੇ ਧਿਆਨ ਚ ਲਿਆਂਦੇ ਰਹਿੰਦੇ ਹੋ, ਤੇ ਫਿਰ ਵੀ ਉਹਦੇ ਬਾਵਜੂਦ ਵੀ ਜੇ ਕੰਮ ਨਹੀਂ ਹੁੰਦਾ ਤੇ ਫਿਰ ਕਹਿਣ ਦਾ ਮਤਲਬ ਆ ਉਹ ਤੋਂ ਬਾਅਦ ਤੁਹਾਡਾ ਕੀ ਰਿਐਕਸ਼ਨ ਆ?
ਹੂੰ।
ਤੁਸੀਂ ਮਾਮੂਸ ਹੋ ਕੇ ਥੱਲੇ ਬਹਿ ਜਾਂਦੇ ਹੋ, ਚੁੱਪ ਕਰ ਜਾਣਾ ਸਹੀ ਹੈ ਕਿ ਉਹਨੂੰ ਕੰਮ ਕਰਾਉਣ ਵਾਲ ਵਾਸਤੇ ਨੂੰ ਤੁਰਦੇ ਹੋ, ਜਾਂ ਫਿਰ ਉਸ ਚੀਜ਼ ਨੂੰ ਉਜਾਗਰ ਕਰਨ ਵਾਸਤੇ ਵੀ ਕੰਮ ਨਹੀਂ ਹੁੰਦਾ ਤੇ ਫਿਰ ਉਹਦਾ ਕੀ ਮਾਪਦੰਡ, ਫਿਰ ਕ੍ਰਾਈਟੇਰੀਆ ਕੀ ਹੈ ਉਸ ਚੀਜ਼ ਨੂੰ ਸਹੀ ਸੈਟਲਮੈਂਟ ਕਰਨ ਦਾ, ਕੰਮ ਕਰਨ ਦਾ?
ਦੇਖੋ ਲੱਕੀ ਜੀ, ਚੁੱਪ ਹੋ ਕੇ ਬਹਿਣਾ ਤਾਂ ਕਿਸੇ ਗੱਲ ਦਾ ਇਲਾਜ ਨਹੀਂ ਹੈ। ਲੜਾਈ ਤਾਂ ਲੋਕਾਂ ਲਈ ਲੜਨੀ ਹੀ ਪੈਣੀ ਹੈ। ਅਫਸਰ ਕੰਮ ਨਹੀਂ ਕਰਨਗੇ, ਅਫਸਰਾਂ ਖਿਲਾਫ ਲੜਾਈ ਲੜਾਂਗੇ। ਸਰਕਾਰ ਨਹੀਂ ਸੁਣੂਗੀ ਸਾਡੀ, ਸਾਡੀ ਸਰਕਾਰ ਨੇ ਸਾਡੀ ਨਹੀਂ ਸੁਣੀ, ਅਸੀਂ ਚੁੱਪ ਹੋ ਕੇ ਤਾਂ ਲੋਕਾਂ ਨੇ ਸਾਨੂੰ ਐਮਸੀ ਬਣਾਇਆ, ਮੈਂ ਤਾਂ ਲੋਕਾਂ ਦੀ ਲੜਾਈ ਲੜਦੇ ਹੀ ਰਹਿਣਾ। ਤੇ ਵੱਡੀ ਗੱਲ ਇਹ ਆ ਵੀ ਜਦ ਸਾਡੀ ਸੁਣਵਾਈ ਨਹੀਂ ਹੁੰਦੀ, ਸਾਡੇ ਕੰਮ ਨਹੀਂ ਹੁੰਦੇ ਤਾਂ ਲੋਕ, ਪਰ ਅਸੀਂ ਲੋਕਾਂ ਨੂੰ ਇਹ ਨਹੀਂ ਕਹਿੰਦੇ ਵੀ ਸਾਡਾ ਫਲਾਣਾ ਅਫਸਰ ਨਹੀਂ ਸੁਣਦਾ। ਅਸੀਂ ਲੋਕਾਂ ਲਈ ਕਹਿੰਦੇ ਹਾਂ ਵੀ ਅਸੀਂ ਤੁਹਾਡੀ ਲੜਾਈ ਲੜਨ ਨੂੰ ਅੱਜ ਵੀ ਤਿਆਰ ਹਾਂ, ਕੱਲ੍ਹ ਵੀ ਤਿਆਰ ਹਾਂ। ਅਸੀਂ ਲੋਕਾਂ ਦੀ ਲੜਾਈ ਲੜਦੇ ਹੀ ਰਹਿਣਾ, ਅਫਸਰ ਕੰਮ ਕਰਨ ਨਾ ਕਰਨ। ਹਾਂ, ਅਫਸਰਾਂ ਨੂੰ ਅੱਜ ਉਜਾਗਰ ਕਰ ਦਈਏ, ਕੱਲ੍ਹ ਉਜਾਗਰ ਕਰ ਦਈਏ, ਜਿਹੜੇ ਠੱਗਾਂ ਨੇ ਟੋਲੇ ਬਣਾ ਕੇ ਸਾਡੇ ਗੋਬਿੰਦਗੜ੍ਹ ਨੂੰ ਲੁੱਟਿਆ, ਪੰਜਾਹ ਪੰਜਾਹ ਕਰੋੜ ਰੁਪਏ ਦੇ ਬਜਟ, ਸੌ ਇੱਕ ਲੱਖ ਰੁਪਏ ਦੀ, ਇੱਕ ਲੱਖ ਦੀ ਸਾਡੀ ਪਾਪੂਲੇਸ਼ਨ, ਪੰਜਾਹ ਕਰੋੜ ਦਾ ਸਾਡਾ ਸਾਲ ਦਾ ਬਜਟ, ਢਾਈ ਸੌ ਕਰੋੜ ਸਾਡਾ ਲਗਭਗ ਪੰਜ ਸਾਲਾਂ 'ਚ ਲੱਗ ਜਾਂਦਾ ਹੈ।
ਹੂੰ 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 ਹੂੰ
ਤੇ ਕਿੰਨੇ ਕੁ ਉਰੇ ਸਾਡੇ ਸ਼ਹਿਰ ਦੇ ਵਿੱਚ ਪੈਸਿਆਂ ਦੀ ਖਪਤ ਹੋਣੀ ਹੈ ਕਿ ਢਾਈ ਸੌ ਕਰੋੜ ਸਾਨੂੰ ਪੰਜ ਸਾਲਾਂ ਲਈ ਇੱਕ ਲੱਖ ਦੀ ਆਬਾਦੀ ਨੂੰ ਥੋੜਾ ਪੈ ਜਾਂਦਾ।
ਹੂੰ ਹੂੰ ਬਿਲਕੁਲ ਜੀ।
ਸੋ ਬੜਾ ਵਿਚਾਰ ਵਾਲੀ ਗੱਲ ਹੈ ਵੀ ਜਿੱਥੇ ਕਰਪਸ਼ਨ ਹੋਈ ਹੈ ਉਹ ਫੜੀ ਜਾਵੇ।
ਹੂੰ
ਤੇ ਮੈਂ ਤਾਂ ਸੀਐਮ ਸਾਹਿਬ ਨੂੰ ਵੀ ਰਿਕੁਐਸਟ ਕਰਦਾ ਵੀ ਗੋਬਿੰਦਗੜ੍ਹ ਦੀ ਕਮੇਟੀ ਜੇ ਮਾੜੀ ਜੀ ਨਿਗਾਹ ਮਾਰੀਏ, ਇਹ ਦੋ ਚਾਰ ਹਜ਼ਾਰ ਰੁਪਏ ਵਾਲੇ ਪਟਵਾਰੀ ਫੜ ਕੇ ਜਾਂ ਕੋਈ ਹੋਰ ਛੋਟੇ ਅਫਸਰ ਫੜ ਕੇ ਗੱਡੀ ਨਹੀਂ ਚੱਲਣੀ। ਉਰੇ ਠੱਗੀ ਜਿਹੜੀ ਆ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦੇ ਤੋਂ ਵੀ ਜ਼ਿਆਦੇ ਆ ਜਿੰਨੀ ਤੁਸੀਂ ਸੋਚ ਲਓ।
ਹੂੰ ਹੂੰ ਜਿਸ ਤਰ੍ਹਾਂ ਕਿ ਰਾਹੁਲ ਜੀ, ਸਮਾਂ ਬੜਾ ਥੋੜਾ ਰਹਿ ਗਿਆ ਇਲੈਕਸ਼ਨ ਦੇ ਵਿੱਚ, ਮਾਰਚ ਦੇ ਵਿੱਚ ਜਾਂ ਅਪ੍ਰੈਲ ਦੇ ਵਿੱਚ ਇਲੈਕਸ਼ਨ ਜਿਹੜੇ ਹੈਗੇ ਨੇ ਡਿਊ ਹੈਗੇ ਨੇ, ਜਿਹੜੇ ਇਲਾਕਿਆਂ ਦੇ ਵਿੱਚ ਜਾਂ ਥੋੜਾ ਇਲਾਕਾ ਲਾ ਲਓ ਜਾਂ ਵਿਕਾਸ ਕਾਰਜ ਨਹੀਂ ਹੋਇਆ ਹੈਗਾ ਉੱਥੇ, ਤਾਂ ਉਹ ਲੋਕਾਂ ਦਾ ਮਾਈਂਡ ਸੈਟਅਪ ਤੁਸੀਂ ਕਿਸ ਤਰ੍ਹਾਂ ਕਰੋਗੇ?
ਹੂੰ। ਨਹੀਂ, ਮੈਂ ਲੱਕੀ ਜੀ ਤੁਹਾਨੂੰ ਫੇਰ ਦੱਸਦਾ ਵੀ ਅਸੀਂ ਤਾਂ ਜਿਹੜੇ ਕਾਉਂਸਲਰ ਹੈ ਨਾ, ਇਹ ਸਾਰੇ ਲੋਕਾਂ ਦੀ ਇੱਕ ਰਹਿਨੁਮਾਈ ਤੇ ਖੜੇ ਆ, ਹੱਥ ਬੰਨ੍ਹ ਕੇ ਅਸੀਂ ਕਾਉਂਸਲਰ ਬਣਦੇ ਆ। ਪਰ ਜਿਹੜੇ ਅਸੀਂ ਲੋਕ ਹੈ, ਅਸੀਂ ਫੇਰ ਵੀ ਲੋਕਾਂ ਦੇ ਜੇ ਸੌ ਨਹੀਂ ਹੁੰਦੇ ਸੱਤਰ ਤਾਂ ਕੰਮ ਕਰਦੇ ਆ, ਜੇ ਸੱਤਰ ਨਹੀਂ ਹੁੰਦੇ ਪੰਜਾਹ ਤਾਂ ਕਰਦੇ ਆ।
ਹੂੰ ਹੂੰ
ਅਸੀਂ ਜਮਾਂ ਢੇਰੀ ਢਾਹ ਕੇ ਨਹੀਂ ਬੈਠਦੇ ਵੀ ਸਾਡੇ ਕੋਈ ਸਾਡਾ ਕੋਈ ਕੰਮ ਨਹੀਂ ਕਰਦਾ, ਕੋਈ ਅਫਸਰ ਸਾਡੀ ਸੁਣਦਾ ਨਹੀਂ, ਤਾਂ ਅਸੀਂ ਆਪਣੇ ਲੈਵਲ ਤੇ ਜੋ ਵੱਧੋ ਵੱਧ ਐਫਰਟਸ ਆ ਉਹ ਕਰਦੇ ਆ।
ਕਿਸੇ ਪ੍ਰਤੀ ਰੋਸਾ ਹੋਵੇ ਤੁਹਾਨੂੰ ਵੀ ਕੰਮ ਨਾ ਹੋਇਆ ਹੋਵੇ, ਜਿਵੇਂ ਸੀਵਰੇਜ ਜਾਮ ਹੋ ਗਿਆ ਜਾਂ ਬਲੋਕੇਜ ਹੋ ਗਈ?
ਹਾਂ, ਉਹ ਰੋਸੇ ਹੈਗੇ ਨੇ, ਜੇ ਅਫਸਰਾਂ ਦੇ ਖਿਲਾਫ ਸਾਡੇ ਰੋਸੇ ਨੇ, ਅਸੀਂ ਅੱਜ ਤਾਂ ਹੀ ਤੁਹਾਨੂੰ ਦੱਸ ਰਹੇ ਹਾਂ। ਸਾਡੇ ਹੁਣ ਪਿੱਛੇ ਗੁਰਵਿੰਦਰ ਸਿੰਘ ਐਸਓ ਸਾਹਿਬ ਸੀਗੇ ਸੀਵਰੇਜ ਬੋਰਡ ਦੇ, ਉਹਨਾਂ ਨੂੰ ਕਿਹਾ ਕਰਨਾ ਜੀ, ਉਹ ਕਹਿੰਦੇ ਅੱਜ ਹੋ ਗਿਆ, ਕੱਲ੍ਹ ਹੋ ਗਿਆ, ਅੱਜ ਹੋ ਗਿਆ, ਕੱਲ੍ਹ ਹੋ ਗਿਆ। ਮੈਂ ਦਸ ਕੁ ਦਿਨ ਪਹਿਲਾਂ ਉਹਨਾਂ ਨੂੰ ਮੈਸੇਜ ਪਾਇਆ ਜੀ ਵੀ ਆਹ ਮੁਹੱਲੇ ਦਾ ਮਾੜਾ ਹਾਲ ਹੈ। ਉਹ ਕਹਿੰਦੇ ਜੀ ਮੇਰੀ ਤਾਂ ਪ੍ਰਮੋਸ਼ਨ ਹੋ ਗਈ, ਹੁਣ ਮੈਂ ਖੰਨੇ ਟਰਾਂਸਫਰ ਹੋ ਗਿਆ ਹੁਣ ਮੈਨੂੰ ਇਹ ਦੱਸੋ, ਜਿਹੜਾ ਬੰਦਾ ਚਾਰ ਸਾਲ ਪਰਫਾਰਮ ਕਰਕੇ ਚਲੇ ਗਿਆ, ਕੰਮ ਜ਼ੀਰੋ ਦਾ ਜ਼ੀਰੋ ਖੜਾ ਹੈ।
ਜੀ।
ਅੱਜ ਅਸੀਂ ਉਹਨੂੰ ਪੁੱਛਣਾ ਹੈ ਵੀ ਉਹ ਕਹਿੰਦਾ ਜੀ ਮੇਰੀ ਟਰਾਂਸਫਰ ਹੋ ਗਈ। ਅਸੀਂ ਸਮੇਂ ਹੁੰਦੇ ਜੇ ਇਹਨਾਂ ਲੋਕਾਂ ਦੀਆਂ ਜਵਾਬ ਤਲਬੀਆਂ ਤੈਅ ਕੀਤੀਆਂ ਹੁੰਦੀਆਂ ਵੀ ਭਾਈ ਇੰਨੇ ਤੈਅ ਸੀ- ਸਮੇਂ 'ਚ ਜੇ ਕੰਮ ਨਾ ਹੋਇਆ ਤਾਂ ਅਸੀਂ ਆਹ ਐਕਸ਼ਨ ਲਵਾਂਗੇ, ਸਾਡੀ ਕਮੇਟੀ ਵੱਲੋਂ ਜਾਂ ਸਾਡੇ ਜਿੰਨੇ ਮਤਲਬ ਚਾਹੇ ਸਾਡੇ ਪ੍ਰਧਾਨ ਜੀ ਨੇ, ਚਾਹੇ ਸਾਡੀਆਂ ਸਰਕਾਰਾਂ ਨੇ, ਇਹਨਾਂ ਦੀ ਜਵਾਬ ਤਲਬੀ ਤੈਅ ਕਰਦੀਆਂ, ਕੰਮ ਆਪੇ ਹੋਣੇ ਸੀ।
ਤੁਹਾਡੀਆਂ ਗੱਲਾਂ ਬਾਤਾਂ ਤੋਂ ਲੱਗਿਆ ਵੀ ਤੁਹਾਡਾ ਕਾਫੀ ਆਪਣੇ ਵਾਰਡ ਦੇ ਨਾਲ ਜਿਹੜਾ ਹੈਗਾ ਉਹ ਇੱਕ ਨੌ ਮਾਸ ਦਾ ਰਿਸ਼ਤਾ ਹੈ।
ਹਾਂ।
ਤੇ ਇਹ ਆਹ ਹੁਣ ਤੀਸਰੀ ਇਲੈਕਸ਼ਨ ਤੁਸੀਂ ਲੜਨੀ ਆ, ਤੁਸੀਂ ਜਿੱਤ ਕੇ ਅਗਰ ਕੌਂਸਲ ਦੇ ਵਿੱਚ ਦੁਬਾਰਾ ਆਉਂਦੇ ਹੋ ਤਾਂ ਵਿਕਾਸ ਨਗਰ ਦੇ ਵਿੱਚ ਅਜਿਹਾ ਕਿਹੜਾ ਕਾਰਜ ਨਹੀਂ ਹੋਇਆ ਜਿਹੜਾ ਕਿ ਤੁਸੀਂ ਕਰਵਾਉਣਾ ਚਾਹੁੰਦੇ ਹੋ, ਜਿਹੜਾ ਕਿ ਵੱਡਾ ਕਾਰਜ ਆ ਤੇ ਹਰ ਇੱਕ ਘਰ ਦੀ ਇੱਕ ਸਮੱਸਿਆ ਉਹ?
ਦੇਖੋ, ਅੱਜ ਘੱਟੋ ਘੱਟ ਚਾਹੇ ਵਿਕਾਸ ਨਗਰ ਹੈ, ਚਾਹੇ ਰਾਮਨਗਰ ਹੈ, ਚਾਹੇ ਨਸਰਾਲੀ ਹੈ, ਚਾਹੇ ਮਾਤਾ ਰਾਣੀ ਮਹੱਲਾ, ਕਾਸ ਜਿਹੜੀ ਸਭ ਤੋਂ ਮੁੱਢਲੀ ਪ੍ਰੋਬਲਮ ਆ ਉਹ ਸੀਵਰੇਜ ਦੀ ਆ।
ਜੀ
ਦੇਖੋ, ਇੱਕ ਛੋਟਾ ਜਿਹਾ ਹੀ ਕੰਮ ਸੀ, ਕੋਈ ਵੱਡਾ ਕੰਮ ਨਹੀਂ ਸੀ, ਇਹ ਹੱਲ ਨਹੀਂ ਸੀ ਹੋਣੀ। ਇੱਕ ਗਊਸ਼ਾਲਾ ਦੇ ਬਾਹਰ ਮੇਨ ਹਾਲ ਸੀ, ਜਿੱਥੋਂ ਕਿ ਸਾਰੇ ਮਾਤਾ ਰਾਣੀ ਦਾ ਤੇ ਸਾਰੇ ਵਿਕਾਸ ਨਗਰ ਦਾ, ਸਾਰੇ ਨਸਰਾਲੀ ਦਾ ਪਾਣੀ ਨਿਕਲਣਾ ਸੀ। ਜਦ ਆਪਾਂ ਚਾਰ ਚਾਰ ਸਾਲ ਉਸ ਮੇਨ ਹਾਲ ਦੀ ਸਫਾਈ ਹੀ ਨਹੀਂ ਕਰਾਵਾਂਗੇ, ਉਹਦੀ ਸਫਾਈ ਮਤਲਬ ਕਿ ਟੈਂਡਰ ਹੀ ਨਹੀਂ ਲਾਵਾਂਗੇ, ਫਿਰ ਚਾਹੇ ਉਹਦੇ ਸੰਬੰਧਿਤ ਕੋਈ ਪ੍ਰਧਾਨ ਹੈ, ਚਾਹੇ ਕੋਈ ਅਫਸਰ ਹੈ, ਉਹਨਾਂ ਦੀ ਜ਼ਿੰਮੇਵਾਰੀ ਨਿਰਧਾਰਤ ਹੋਣੀ ਚਾਹੀਦੀ ਆ।
ਜੀ ਜੀ
ਅੱਜ ਲਗਭਗ ਦਸ ਤੋਂ ਪੰਦਰਾਂ ਹਜ਼ਾਰ ਬੰਦਾ ਉਸ ਸੀਵਰੇਜ ਦੇ ਖੜੇ ਪਾਣੀ ਦਾ ਖਮਿਆਜਾ ਭੁਗਤ ਰਿਹਾ।
ਬਿਲਕੁਲ ਬਿਲਕੁਲ। ਤੇ ਜਿਸ ਤਰ੍ਹਾਂ ਕਿ ਹੁਣ ਕੰਪੇਨ ਤੁਸੀਂ ਕਰਨ ਜਾਣਾ, ਤੁਸੀਂ ਸ਼ੁਰੂ ਕਰਤੀ ਹੈ ਕੰਪੇਨ ਜਾਂ ਹਜੇ ਵੇਟ ਕਰ ਰਹੇ ਆ?
ਲੱਕੀ ਜੀ, ਨਵੇਂ ਬੰਦੇ ਨੇ ਕੰਪੇਨ ਕਰਨੀ ਆ, ਅਸੀਂ ਤਾਂ ਹਰ ਟਾਈਮ ਇਹ ਕੰਪੇਨ 'ਚ ਆ। ਸਾਡੀ ਤਾਂ ਚੌਵੀ ਘੰਟੇ ਕੰਪੇਨ ਆ। ਅਸੀਂ ਤਾਂ ਹਰ ਮੇਰੇ ਨਾਲ ਮੇਰਾ ਹੋਟਲ ਹੈ ਤੇ ਪੰਜਾਹ ਮੀਟਰ ਤੇ ਮੇਰਾ ਘਰ ਹੈ।
ਜੀ ਹੂੰ
ਮੈਂ ਘਰੋਂ ਨਿਕਲ ਗਿਆ, ਹੋਟਲ 'ਚ ਬਹਿ ਗਿਆ, ਹੋਟਲ 'ਚ ਨਿਕਲ ਗਿਆ, ਘਰੇ ਬਹਿ ਗਿਆ। ਕੋਈ ਮੇਰੇ ਸਾਡੀ ਹਰ ਟਾਈਮ ਇਹ ਕੰਪੇਨ ਆ।
ਹੂੰ
ਕੰਪੇਨ ਉਸ ਬੰਦੇ ਨੇ ਕਰਨੀ ਆ ਜਿਹਨੇ ਨਵੇਂ ਇਲੈਕਸ਼ਨ ਲੜਨੀ ਆ।
ਜੀ ਜੀ
ਅਸੀਂ ਤਾਂ ਹਰ ਟਾਈਮ ਇਹ ਲੜਾਈ 'ਚ ਲੜ ਰਹਿਣਾ ਹੀ ਆ, ਅਸੀਂ ਹਰ ਟਾਈਮ ਲੋਕਾਂ 'ਚ ਰਹਿਣਾ ਹੀ ਆ, ਲੋਕਾਂ ਦੀ ਲੜਾਈ ਹਰ ਟਾਈਮ ਹੀ ਲੜਨੀ ਆ।
ਹੂੰ। ਹੂੰ
ਸੋ ਅਸੀਂ ਲੋਕ ਹਰ ਟਾਈਮ ਫਾਈਟ 'ਚ ਆ, ਹਰ ਟਾਈਮ ਅਸੀਂ ਕੰਪੇਨ 'ਚ ਆ।
ਹੂੰ
ਸਾਨੂੰ ਤਾਂ ਕੰਪੇਨ ਕਰਦਿਆਂ ਨੂੰ ਇਹ ਬਾਰਾਂ ਸਾਲ ਤੋਂ ਰੈਗੂਲਰ ਹੀ ਹੋ ਚੁੱਕੇ।
ਜਾਂਦੇ ਜਾਂਦੇ ਅਸੀਂ ਇੱਕ ਸਵਾਲ ਲਵਾਂਗੇ, ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸਵਾਲ ਹੋਵੇ, ਬਤੌਰ ਕਾਉਂਸਲਰ ਤੁਸੀਂ ਇਲਾਕੇ ਦੀ ਨੁਮਾਇੰਦਗੀ ਕਰਦੇ ਹੋ ਵਿਕਾਸ ਨਗਰ ਦੀ, ਤੇ ਕੋਈ ਤੁਹਾਡਾ ਆਪਣਾ ਕੋਈ ਸਵਾਲ ਹੋਵੇ ਸਰਕਾਰ ਪ੍ਰਤੀ, ਕੋਈ ਵਿਧਾਇਕ ਪ੍ਰਤੀ ਜਾਂ ਕੌਂਸਲ ਦੇ ਪ੍ਰੈਜ਼ੀਡੈਂਟ ਪ੍ਰਤੀ, ਉਹ ਕੀ ਹੈ, ਉਹ ਸਾਨੂੰ ਅਸੀਂ ਦਰਸ਼ਕਾਂ ਦੇ ਰੂਬਰੂ ਕਰਵਾਓ।
ਮੇਰਾ ਕੋਈ ਬਹੁਤ ਵੱਡੀ ਸਾਡੀ ਸੋਚ ਨਹੀਂ ਹੁੰਦੀ, ਇੰਨੀ ਹੁੰਦੀ ਹੈ ਵੀ ਜਿਹੜੇ ਵੀ ਅਫਸਰ ਗੋਬਿੰਦਗੜ੍ਹ ਦੀ ਕਮੇਟੀ 'ਚ ਕੰਮ ਕਰਕੇ ਗਏ ਨੇ
ਜਾਂ ਫਿਰ ਕਰਨ ਵਾਸਤੇ ਆ ਰਹੇ ਨੇ ਹੂੰ
ਜਾਂ ਆ ਰਹੇ ਨੇ, ਇਹ ਲੋਕ ਨਾ ਕੋਈ ਕੰਮ ਕਰਨ ਲਈ ਨਹੀਂ ਜੀ ਆਉਂਦੇ। ਇਹ ਪਹਿਲਾਂ ਤਾਂ ਗੋਬਿੰਦਗੜ੍ਹ ਨੂੰ ਲੁੱਟਣ ਆਉਂਦੇ ਨੇ, ਫਿਰ ਇਹ ਸ਼ੈਲਟਰ ਲੈਂਦੇ ਨੇ ਸਾਡੇ ਵੱਡੇ ਲੀਡਰਾਂ ਦਾ।
ਹੂੰ ਹੂੰ
ਤੇ ਹੁਣ ਸਾਡੇ ਪਹਿਲਾਂ ਕਈ ਅਫਸਰ ਚੰਗੇ ਵੀ ਆਏ ਨੇ, ਪਰ ਜਦ ਇਹ ਸ਼ੈਲਟਰ ਲੈਂਦੇ ਨੇ ਤਾਂ ਇਹ ਆਪਣਾ ਬੋਰੀਆ ਬਿਸਤਰਾ ਦੋ ਤਿੰਨ ਸਾਲ ਚ ਗੋਲ ਕਰਦੇ ਨੇ।
ਹੂੰ ਹੂੰ ਜੀ ਜੀ
ਇੰਨੇ ਨੂੰ ਸਾਡੇ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ।
ਹੂੰ
ਇਸ ਲਈ ਮੇਰੀ ਸਾਡੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਆ ਤੇ ਸਾਡੀ ਮੇਰੇ ਕੌਂਸਲਰ ਸਾਹਿਬਾਨ ਨੂੰ ਵੀ ਬੇਨਤੀ ਆ ਵੀ ਜਿਹੜੇ ਲੁੱਟ ਖੋਹ ਕਰਨ ਸਾਡੇ ਅਫਸਰ ਆਉਂਦੇ ਨੇ, ਕਮੇਟੀਆਂ ਲੁੱਟਣ ਆਉਂਦੇ ਨੇ, ਅਸੀਂ ਇਹਨਾਂ ਨੂੰ ਬਹੁਤਾ ਇੰਟਰਟੇਨ ਨਾ ਕਰੀਏ।
ਹੂੰ ਹੂੰ
ਜਦ ਇਹ ਕੋਈ ਦਿੱਕਤ 'ਚ ਨੇ, ਕੋਈ ਮਾੜਾ ਕੰਮ ਕਰਦੇ, ਇਹਨਾਂ ਦੀ ਜਵਾਬ ਤਲਬੀ ਤੈਅ ਕਰਕੇ ਇਹਨਾਂ ਤੇ ਐਕਸ਼ਨ ਲਿਆ ਕਰੀਏ।
ਜਦ ਕਿ ਜ਼ੀਰੋ ਟੋਲਰੈਂਸ ਨੀਤੀ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਮੈਨੀਫੈਸਟੋ ਦੇ ਵਿੱਚ ਸੀਗਾ ਵੀ ਜ਼ੀਰੋ ਟੋਲਰੈਂਸ ਤੇ ਅਸੀਂ ਕੰਮ ਕਰਨਾ ਹੈ, ਤੇ ਰੈਗੂਲਰ ਅਫਸਰ ਜਿਹੜੇ ਹੈਗੇ ਨੇ ਉਹ ਚਲੋ ਚੰਗੀ ਗੱਲ ਆ, ਸਰਕਾਰ ਦਾ ਇੱਕ ਵਧੀਆ ਪੱਖ ਵੀ ਹੈ ਵੀ ਸਰਕਾਰ ਫੜ ਵੀ ਰਹੀ ਹੈ ਇਹਨਾਂ ਨੂੰ, ਪਰ ਕਿਤੇ ਨਾ ਕਿਤੇ ਜਿੱਥੇ ਕੰਮ ਦਾ ਲੰਬਾ ਚਲੇ ਜਾਣਾ ਜਾਂ ਕੰਮ ਸਹੀ ਤਰੀਕੇ ਨਾਲ ਹੋ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਵੀ ਟਾਇਲ ਦਾ ਲੈਵਲ ਸਹੀ ਨਹੀਂ ਹੁੰਦਾ, ਸੜਕ ਟੁੱਟ ਜਾਂਦੀ ਹੈ ਜਾਂ ਦਬ ਜਾਂਦੀ ਹੈ, ਤੇ ਉਹਦੇ ਵਿੱਚ ਇਹ ਸਰਕਾਰ ਦੇ ਵਿੱਚ ਜਿਹੜੇ ਉੱਚ ਅਧਿਕਾਰੀ ਨੇ ਜਾਂ ਵੱਡੇ ਲੀਡਰ ਨੇ ਜਿਨ੍ਹਾਂ ਦੇ ਅੰਡਰ ਸੁਪਰਵਿਜ਼ਨ ਇਹ ਅਫਸਰ ਕੰਮ ਕਰਦੇ ਨੇ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ।
ਸੋ ਹੋਰ ਕੁਝ ਤੁਸੀਂ ਕੀ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੋਵੇ?
ਬਸ ਲੱਕੀ ਜੀ, ਸਵਾਲ ਤਾਂ ਸਮੇਂ ਨਾਲ ਆਉਂਦੇ ਰਹਿਣੇ ਆ, ਅਸੀਂ ਜਵਾਬ ਦਿੰਦੇ ਰਹਿਣਾ। ਬਟ ਅੱਜ ਦੇ ਜੋ ਹਾਲਾਤ ਨੇ ਗੋਬਿੰਦਗੜ੍ਹ ਦੀ ਸਿਆਸਤ 'ਚ, ਜਿਹੜੇ ਕਿ ਕਮੇਟੀ ਨੂੰ ਲੈ ਕੇ ਆ, ਜਿਹੜੇ ਕਿ ਅੱਗੇ ਸਾਡੇ ਕੋਈ ਐਮਐਲਏ ਵੀ ਚੁਣੇ ਜਾਂਦੇ ਨੇ, ਉਹ ਕਮੇਟੀ ਦੀ ਪਰਫਾਰਮੈਂਸ ਦੇ ਆਧਾਰ ਤੇ ਚੁਣੇ ਜਾਂਦੇ ਨੇ।
ਹੂੰ ਹੂੰ
ਜੇ ਕਮੇਟੀ 'ਚ ਅਸੀਂ ਕਰਪਸ਼ਨ ਰੋਕ ਸਕਦੇ ਹਾਂ, ਲੋਕਾਂ ਨੂੰ ਸਹੂਲਤਾਂ ਪਹਿਲ ਦੇ ਆਧਾਰ ਤੇ ਦੇਵਾਂਗੇ, ਤਾਂ ਉਹ 'ਚ ਸਾਡੀ ਸਰਕਾਰ ਦੀ ਸ਼ਾਬਾਸ਼ੀ ਆ।
ਹੂੰ ਹੂੰ ਹੂੰ
ਜੇ ਅਸੀਂ ਉਹ ਸਹੂਲਤਾਂ ਦੇਣ 'ਚ ਨਾਕਾਮਯਾਬ ਹੈ ਤਾਂ ਉਹਦਾ ਖਮਿਆਜਾ ਸਾਨੂੰ ਜਾਂ ਸਾਡੇ ਐਮਐਲਏ ਨੂੰ ਭੁਗਤਣਾ ਪੈਂਦਾ।
ਹੂੰ
ਮੈਂ ਚਾਹੁੰਦਾ ਵੀ ਹੁਣ ਬੜੀ ਛੋਟੀ ਜਿਹੀ ਪ੍ਰੋਬਲਮ ਆ, ਸੀਵਰੇਜ ਦੀ ਸਾਡੇ ਮੁਹੱਲੇ 'ਚ ਪ੍ਰੋਬਲਮ ਆ।
ਹੂੰ
ਜੇ ਅੱਜ ਅਸੀਂ ਕਹੀਏ ਇਹਦਾ ਹੱਲ ਕਰ ਦਿਓ, ਉਹ ਪਤਾ ਕੀ ਕਹਿਣਗੇ, ਇਹਨੂੰ ਦਸ ਦਿਨ ਲੱਗਣਗੇ।
ਹੂੰ
ਜਦ ਕਿ ਮੈਂ ਤੁਹਾਡੇ ਨਾਲ ਇੱਕ ਗੱਲ ਦਾ ਵਾਅਦਾ ਕਰਦਾ, ਇੱਕ ਮੇਨ ਹਾਲ ਸਾਫ਼ ਕਰਨਾ ਗਊਸ਼ਾਲਾ ਵਾਲਾ, ਦੂਜੇ ਦਿਨ ਸਾਰਾ ਕੰਮ ਹੋ ਜਾਣਾ।
ਹੂੰ ਹੂੰ
ਮੈਨੂੰ ਅੱਜ ਦੇ ਦਿਨ ਲਈ ਤੁਸੀਂ ਟੀਮ ਦੇ ਦਿਓ, ਕੱਲ੍ਹ ਦੇ ਦਿਓ, ਕੱਲ੍ਹ ਮੈਂ ਤੁਹਾਨੂੰ ਬਾਰਾਂ ਵਜੇ ਰਾਤ ਤੱਕ ਕੰਮ ਕਰਕੇ ਦੇ ਦੂੰਗਾ।
ਹੂੰ ਹੂੰ
ਜੇ ਆਪਾਂ ਇੱਕ ਦਿਨ ਦੇ ਕੰਮ ਨੂੰ ਆਪਾਂ ਚਾਰ ਸਾਲ ਨਹੀਂ ਕਰਾਂਗੇ, ਦੇਖੋ ਫਿਰ ਤਾਂ ਸਰਕਾਰ ਦੀ ਜਿਹੜੀ ਸਾਡੀ ਲੋਕਲ ਬਾਡੀ ਦੀ, ਸਾਡੇ ਪ੍ਰਧਾਨ ਦੀ ਫੇਲੀਅਰ ਆ।
ਸੀਵਰੇਜ ਪਾਈਪਲਾਈਨ ਦੀ ਪਾਉਣ ਦੀ ਗੱਲ ਹੋ ਰਹੀ ਹੈ, ਤੁਸੀਂ ਕਹਿੰਦੇ ਹੋ ਸੀਵਰੇਜ ਜਾਮ ਹੈ, ਉੱਥੇ ਪਾਈਪ ਪਾਉਣ ਚਾਹੀਦਾ ਹੈ ਜਾਂ ਨਹੀਂ ਚਾਹੀਦਾ?
ਹੂੰ ਨਹੀਂ, ਜਿਹੜੇ ਦੇਖੋ ਜਿਹੜੀ ਪਾਸਿੰਗ ਆ ਸ਼ਹਿਰ 'ਚ ਇੱਕ ਦੂਜੇ ਨਾਲ ਅਟੈਚ ਹੋਣੀ ਚਾਹੀਦੀ ਆ।
ਹੂੰ
ਇੱਕ ਪਾਣੀ ਸੀਵਰੇਜ ਦੀ ਪਾਈਪਾਂ ਨਵੀਆਂ ਪੈਣੀਆਂ ਚਾਹੀਦੀਆਂ ਨੇ, ਬਟ ਜਿਹੜੀਆਂ ਆਪਣੇ ਮੇਨ ਹਾਲ ਗਾਦ ਨਾਲ ਭਰੇ ਪਏ ਨੇ, ਇਹਨਾਂ ਦੀ ਸਫਾਈ ਵੀ ਟਾਈਮ ਦੇ ਨਾਲ ਛੇ ਛੇ ਮਹੀਨੇ ਬਾਅਦ, ਚਾਰ ਚਾਰ ਮਹੀਨੇ ਬਾਅਦ ਜ਼ਰੂਰੀ ਆ, ਕਿਉਂਕਿ ਗਊਸ਼ਾਲਾ 'ਚ ਜਿੰਨਾ ਗੋਹਾ ਉਹ ਸਾਰਾ ਜਦ ਗਊਸ਼ਾਲਾ ਧੋਂਦੇ ਨੇ ਤਾਂ ਉਹ ਮੇਨ ਹਾਲ 'ਚ ਆ ਜਾਂਦਾ ਤੇ ਉਹ 'ਚ ਜਾ ਕੇ ਪਾਈਪਾਂ 'ਚ ਫੁੱਲ ਜਾਂਦਾ।
ਹੂੰ ਹੂੰ ਹੂੰ
ਉਹਦੇ ਕਰਕੇ ਵਿਕਾਸ ਨਗਰ ਕੀ ਨਸਰਾਲੀ ਇਹ ਸਾਰੇ ਮੁਹੱਲਿਆਂ ਨੂੰ ਪ੍ਰੋਬਲਮ ਆਈ ਪਈ ਆ। ਕੋਈ ਵੱਡਾ ਕੰਮ ਨਹੀਂ, ਮੈਂ ਤੁਹਾਨੂੰ ਫੇਰ ਦੱਸਦਾ, ਅਫਸਰ ਚਾਹਣ ਪ੍ਰਧਾਨ ਜੀ ਟੀਮ ਬਣਾਉਣ, ਇਹ ਇੱਕ ਦਿਨ ਦਾ ਕੰਮ ਹੈ, ਕੱਲ ਸਵੇਰੇ ਕੰਮ ਲਾਓ, ਕੱਲ ਸ਼ਾਮ ਨੂੰ ਪ੍ਰੋਬਲਮ ਹੱਲ ਹੋ ਜਾਣੀ ਹੈ।
ਹੂੰ ਜਦੋਂ ਕੌਂਸਲ ਦੀਆਂ ਮੀਟਿੰਗਾਂ ਹੁੰਦੀਆਂ ਨੇ, ਚਾਹੇ ਨਸਰਾਲੀ ਦੀ ਗਊਸ਼ਾਲੇ ਦੇ ਗੋਹੇ ਨਾਲ ਸੀਵਰੇਜ ਬਲੌਕ ਹੁੰਦਾ, ਉਹਦੇ ਵਿੱਚ ਐਮਐਲਏ ਸਾਹਿਬ ਵੀ ਮੌਜੂਦ ਹੁੰਦੇ ਨੇ, ਅਫਸਰ ਵੀ ਮੌਜੂਦ ਹੁੰਦੇ ਨੇ, ਪ੍ਰੈਜ਼ੀਡੈਂਟ ਵੀ ਵਿੱਚ ਮੌਜੂਦ ਨੇ, ਉੱਥੇ ਤੁਸੀਂ ਇਹ ਸਵਾਲ ਨਹੀਂ ਚੁੱਕਦੇ?
ਹੂੰ। ਚੱਕੇ ਜਾਂਦੇ ਨੇ, ਪਰ ਉੱਥੇ ਸਾਨੂੰ ਇਹੀ ਦਿਲਾਸੇ ਦਿੱਤੇ ਜਾਂਦੇ ਨੇ ਵੀ ਬਸ ਅਗਲੇ ਹਫਤੇ ਹੱਲ ਹੋ ਜਾਣਾ, ਦਸ ਦਿਨ ਬਾਅਦ ਹੱਲ ਹੋ ਜਾਣਾ। ਉਹੋ ਜਿਹਾ ਜਵਾਬ ਆ ਕੇ ਅਸੀਂ ਆਪਣੇ ਲੋਕਾਂ ਨੂੰ ਦੇ ਦਿੰਦੇ ਆ ਵੀ ਦੋ ਦਿਨ ਰੁਕ ਜਾਓ, ਚਾਰ ਦਿਨ ਰੁਕ ਜਾਓ। ਉਹ ਜਦ ਰੁਕ ਬੰਦਿਆਂ ਦੀ ਉਡੀਕ ਕੇ ਦੋ ਦੋ ਚਾਰ ਚਾਰ ਸਾਲ ਦੀ ਹੋ ਜਵੇ, ਫਿਰ ਮਜ਼ਾ ਨਹੀਂ ਆਉਂਦਾ। ਅਖੀਰ ਤਾਂ ਫਿਰ ਲੋਕਾਂ ਦਾ ਗੁੱਸਾ ਕਿਸੇ ਗੱਲ ਤੇ ਫੁੱਟਣਾ ਹੀ ਆ।
ਹੂੰ
ਤੇ ਜਿਹੜੀਆਂ ਗਲਤ ਤਰੀਕੇ ਦੀਆਂ ਵਾਰਡਬੰਦੀਆਂ ਹੋ ਜਾਂਦੀਆਂ ਨੇ, ਕੋਈ ਕਾਉਂਸਲਰ ਮੇਰੇ ਇਕੱਲੇ ਦੇ ਵਾਰਡ ਦਾ ਹਿੱਸਾ ਨਹੀਂ ਹੈਗਾ, ਹੋਰ ਵੀ ਉੱਥੇ ਇੱਕ ਕਾਉਂਸਲਰ ਹੈ, ਉਹ ਆਪਣੀ ਜਦ ਤਰੀਕੇ ਨਾਲ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੋਈ ਨਹੀਂ, ਉਹਦਾ ਖਮਿਆਜਾ ਸਾਡੇ ਤੇ ਆ ਕੇ ਜਾ ਗਿਰਦਾ ਵੀ ਭਾਈ ਇਹ ਕਾਉਂਸਲਰ ਇਹ ਵਾਰਡ 'ਚ ਮਾੜਾ ਹਾਲ ਹੈ। ਸੋ ਇਹ ਜਿਹੜੀ ਵਾਰਡਬੰਦੀ ਹੈ, ਇਹ ਵੀ ਤਰੀਕੇ ਨਾਲ ਹੋਣੀ ਜ਼ਰੂਰੀ ਹੈ।
ਜਾਂਦੇ ਜਾਂਦੇ ਸਾਡਾ ਆਖਰੀ ਸਵਾਲ ਹੈ, ਸਰਕਾਰ ਤੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਦਿਲਰਾਜ ਸੋਫਤ, ਜਿਨ੍ਹਾਂ ਦੇ ਕਿ ਪਾਰਸ਼ਦ ਪਤੀ ਨੇ ਰਾਹੁਲ ਸੋਫਤ, ਸਾਡੇ ਨਾਲ ਮੌਜੂਦ ਨੇ, ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੇ, ਉਸ ਤੋਂ ਪਹਿਲਾਂ ਨਗਰ ਕੌਂਸਲ ਚੋਣਾਂ ਨੇ, ਸੌ ਦੇ ਵਿੱਚ ਤੁਸੀਂ ਆਪਣੀ ਸਰਕਾਰ ਨੂੰ ਕਿੰਨੇ ਨੰਬਰ ਦੋਗੇ?
ਦੇਖੋ, ਮੈਨੂੰ ਤਾਂ ਅਜੇ ਸਾਨੂੰ ਨਹੀਂ ਪਤਾ ਵੀ ਸ- ਲੋਕਾਂ ਨੇ ਸਾਨੂੰ ਕਿੰਨੇ ਨੰਬਰ ਦੇਣੇ ਆ। ਇਹ ਤਾਂ ਸਾਨੂੰ ਪਹਿਲਾਂ ਸਾਡੀਆਂ ਵੋਟਾਂ ਦੱਸ ਦੇਣਗੇ ਵੀ ਸਾਨੂੰ ਕਿੰਨੇ ਨੰਬਰ ਮਿਲਦੇ ਆ। ਉਹ ਤੋਂ ਬਾਅਦ ਸਰਕਾਰ ਦੀ ਜਾਂ ਇਲੈਕਸ਼ਨ ਆਣੀ ਆ, ਲੋਕਾਂ ਨੇ ਵੋਟ ਪਾ ਕੇ ਉਹ- ਉਹਨਾਂ ਨੂੰ ਉਹਨਾਂ ਦੇ ਬਣਦੇ ਨੰਬਰ ਦੇ ਦੇਣੇ ਨੇ। ਜਿਹੜੇ ਇਹ ਨੰਬਰ ਨੇ, ਇਹ ਲੋਕਾਂ ਨੇ ਦੇਣੇ ਨੇ। ਆਪਾਂ ਵੇਟ ਕਰਦੇ ਹਾਂ, ਅਸੀਂ ਆਪਣੇ ਲਈ ਵੀ ਕਰਦੇ ਹਾਂ, ਸਰਕਾਰ ਲਈ ਵੀ ਕਰਦੇ ਹਾਂ।
ਸੋ ਇਹ ਸਨ ਰਾਹੁਲ ਸੋਫਤ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਜਿਨ੍ਹਾਂ ਦੇ ਵਾਈਫ ਦਿਲਰਾਜ ਸੋਫਤ ਇੱਥੋਂ ਦੇ ਅ, ਪੁਰਾਣਾ ਜਿਹੜਾ ਵਾਰਡ ਹੈ ਪੰਦਰਾਂ ਤੋਂ ਕੌਂਸਲਰ ਰਹੇ ਨੇ, ਤੇ ਜਿਹੜਾ ਨਵਾਂ ਵਾਰਡ ਹੈ ਉਹ ਪੱਚੀ ਵਾਰਡ ਹੈ ਵਿਕਾਸ ਨਗਰ ਮੰਡੀ ਗੋਬਿੰਦਗੜ੍ਹ ਤੋਂ ਤੁਸੀਂ ਰਾਹੁਲ ਸੋਫਤ ਜਿਹਨੂੰ ਸੁਣਿਆ, ਤੇ Tath Saar TV ਲਈ ਅ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।